ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਦ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ। ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ, ਜਿਨ੍ਹਾਂ ਨੇ ਖਾਲਸਾ ਜੀ ਸਾਰੇ ਜਗਤ ਨੂੰ ਪੈਦਾ ਕੀਤਾ ਹੈ, ਸਾਰੀ ਸ੍ਰਿਸ਼ਟੀ ਨੂੰ ਪੈਦਾ ਕੀਤਾ ਹੈ। ਫਿਰ ਖਾਲਸਾ ਜੀ ਆਪ ਵੀ ਉਸੇ ਸ੍ਰਿਸ਼ਟੀ ਵਿੱਚ ਮਹਾਰਾਜ ਸਜ ਕੇ ਬੈਠੇ ਹੋਏ ਆ। ਸੋ ਜਿਹੜੇ ਗੁਰਮੁਖ ਹਨ, ਪਿਆਰੇ ਹਨ ਉਹਦੇ, ਉਹ ਵਾਹਿਗੁਰੂ ਜੀ ਨੂੰ ਜਪ ਜਪ ਕੇ ਉਹਨੂੰ ਲੱਭ ਲੈਂਦੇ ਨੇ, ਉਹਦੇ ਤੱਕ ਪਹੁੰਚ ਜਾਂਦੇ ਨੇ। ਤੇ ਕਈ ਮੇਰੇ ਵਰਗੇ ਖਾਲਸਾ ਜੀ ਗੱਲਾਂ ਕਰਨ ਵਾਲੇ ਇੱਥੇ ਰਹਿ ਜਾਂਦੇ। ਸੋ ਮਹਾਰਾਜ ਸੱਚੇ ਪਾਤਸ਼ਾਹ ਸਮਰੱਥ ਹੈ। ਜੇ ਕੋਈ ਰੋਗੀ ਹੈ ਤੇ ਉਹ ਖਾਲਸਾ ਜੀ ਢੰਗ ਨਾਲ ਦਵਾਈ ਨਾ ਖਾਵੇ ਤੇ ਬਿਮਾਰ ਹੀ ਰਵੇ ਤੇ ਦੋਸ਼ ਦੇਵੇ ਡਾਕਟਰ ਨੂੰ, ਭਾਈ ਉਹ ਦੋਸ਼ ਡਾਕਟਰ ਨੂੰ ਨਹੀਂ ਜਾਂਦਾ, ਉਹ ਦੋਸ਼ ਆਪਣੇ ਆਪ ਨੂੰ ਜਾਂਦਾ। ਡਾਕਟਰ ਨੇ ਤੇ ਦਵਾਈ ਦੇ ਦਿੱਤੀ ਹੈ, ਵੈਦ ਨੇ ਤੇ ਖਾਲਸਾ ਜੀ ਔਖਦ ਦੇ ਦਿੱਤੀ ਹੈ, ਦਵਾਈ ਦੇ ਦਿੱਤੀ ਹੈ, ਪਰ ਜੇ ਉਹਨੂੰ ਸੰਜਮ ਨਾਲ ਖਾਧਾ ਹੀ ਨਾ ਜਾਵੇ, ਜੇ ਮਰੀਜ਼ ਉਹਨੂੰ ਖਾਵੇ ਨਾ ਵਕਤ ਸਿਰ, ਜੋ ਡਾਕਟਰ ਨੇ ਚੀਜ਼ਾਂ ਛਡਾਈਆਂ, ਜੋ ਖਾਲਸਾ ਜੀ ਉਹਨੇ ਪਰਹੇਜ਼ ਕਰਨ ਵਾਸਤੇ ਆਖਿਆ, ਬੰਦਾ ਕਰੇ ਹੀ ਨਾ, ਮਰੀਜ਼ ਕਰੇ ਹੀ ਨਾ ਤੇ ਦੋਸ਼ ਡਾਕਟਰ ਨੂੰ ਦਵੇ ਵੀ ਉਹਦੀ ਦਵਾਈ ਨਹੀਂ ਚੰਗੀ, ਇਹ ਤੇ ਫਿਰ ਖਾਲਸਾ ਜੀ ਮੂਰਖਮਤੀ ਹੈ। ਤੇ ਆਪਾਂ ਐਵੇਂ ਹੀ ਕਰਦੇ ਹਾਂ। ਸਤਿਗੁਰੂ ਜੀ ਸਾਡੇ ਸਮਰੱਥ ਵੈਦ ਹਨ ਤੇ ਸਾਨੂੰ ਨਾਮ ਰੂਪੀ ਔਖਦ ਦਿੱਤੀ ਹੋਈ ਹੈ। ਤੇ ਜਿਹੜੇ ਸਾਨੂੰ ਰੋਗ ਹਉਮੈ ਦਾ ਰੋਗ ਲੱਗਾ ਹੈ, ਈਰਖਾ, ਦਵੈਸ਼, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ ਜੋ ਰੋਗ ਹੈ ਖਾਲਸਾ ਜੀ, ਈਰਖਾ ਦਾ ਜੋ ਰੋਗ ਹੈ, ਇਹ ਸਾਰੇ ਰੋਗਾਂ ਦੀ ਜਿਹੜੀ ਦਵਾਈ ਸਤਿਗੁਰਾਂ ਨੇ ਸਾਨੂੰ ਨਾਮ ਦਿੱਤਾ ਹੈ। ਤੇ ਮਹਾਰਾਜ ਨੇ ਸਾਨੂੰ ਸਮਾਂ ਦੱਸਿਆ ਹੈ, ਜਿਵੇਂ ਡਾਕਟਰ ਕਹਿੰਦਾ ਹੈ ਕਿ ਸਵੇਰੇ ਖਾਣੀ, ਦੁਪਹਿਰ ਨੂੰ ਖਾਣੀ ਤੇ ਸ਼ਾਮ ਨੂੰ ਖਾਣੀ, ਇਸੇ ਪ੍ਰਕਾਰ ਸਤਿਗੁਰਾਂ ਨੇ ਸਾਨੂੰ ਦੱਸਿਆ ਕਿ ਭਾਈ ਅੰਮ੍ਰਿਤ ਵੇਲੇ ਜਾਗਣਾ, ਇਸ਼ਨਾਨ ਪਾਨ ਕਰਨਾ ਤੇ ਉਸ ਵੇਲੇ ਇਸ ਦਵਾਈ ਨੂੰ ਖਾਣਾ, ਵਾਹਿਗੁਰੂ ਵਾਹਿਗੁਰੂ ਜਪਣਾ ਹੈ ਰਸਨਾ ਦੇ ਨਾਲ। ਫਿਰ ਖਾਲਸਾ ਜੀ ਉੱਠਦੇ ਬਹਿੰਦੇ ਸੌਂਦੇ ਜਾਗਦੇ ਇਹਦਾ ਨਾਮ ਜਪਣਾ ਹੈ। ਫਿਰ ਸੰਧਿਆ ਵੇਲੇ ਬਾਣੀ ਪੜ੍ਹਨੀ ਹੈ, ਦਵਾਈ ਖਾਣੀ ਹੈ, ਔਖਦ ਰੂਪੀ ਨਾਮ। ਸੋ ਖਾਲਸਾ ਜੀ ਜਿਹੜਾ ਮਨੁੱਖ ਡਾਕਟਰ ਦੀ ਮੰਨ ਕੇ ਉਹਦੀ ਰਜਾ 'ਚ ਚੱਲ ਪੈਂਦਾ, ਉਹਦੇ ਦੱਸੇ ਤਰੀਕੇ ਨਾਲ ਦਵਾਈ ਖਾ ਲੈਂਦਾ, ਉਹ ਰਾਜੀ ਹੋ ਜਾਂਦਾ। ਤੇ ਜਿਹੜੇ ਖਾਲਸਾ ਜੀ ਡਾਕਟਰ ਦੇ ਹਿਸਾਬ ਨਾਲ ਨਹੀਂ ਚੱਲਦੇ, ਠੀਕ ਨਹੀਂ ਹੁੰਦੇ, ਰਾਜੀ ਨਹੀਂ ਹੁੰਦੇ। ਇਸੇ ਪ੍ਰਕਾਰ ਸਤਿਗੁਰਾਂ ਨੇ ਸਾਨੂੰ ਦੱਸਿਆ ਹੈ, ਅੰਮ੍ਰਿਤ ਵੇਲੇ ਜਾਗੋ ਭਾਈ, ਨਾਮ ਜਪੋ, ਬਾਣੀ ਪੜ੍ਹੋ, ਸਤਿਗੁਰਾਂ ਦਾ ਧਿਆਨ ਧਾਰੋ, ਮਹਾਰਾਜ ਸੱਚੇ ਪਾਤਸ਼ਾਹ ਦੀ ਉਸਤਤੀ ਕਰੋ, ਵਡਿਆਈ ਕਰੋ, ਗੁਣ ਗਾਓ, ਗੁਣਾਂ ਨੂੰ ਸੁਣਨਾ ਕਰੋ, ਮਹਿਮਾ ਗਾਓ। ਫਿਰ ਉਹਦੇ ਨਾਲ ਕੀ ਹੋਵੇਗਾ ਖਾਲਸਾ ਜੀ? ਸਾਡਾ ਤਨ ਤੇ ਮਨ ਜਿਹੜੇ ਅਰੋਗ ਹੋ ਜਾਣਗੇ, ਰੋਗ ਦੂਰ ਹੋ ਜਾਣਗੇ। ਤੇ ਫਿਰ ਜੇ ਮਨੁੱਖ ਖਾਲਸਾ ਜੀ ਅੰਮ੍ਰਿਤ ਵੇਲੇ ਜਾਗੇ ਹੀ ਨਾ, ਦਵਾਈ ਖਾਵੇ ਹੀ ਨਾ, ਨਾਮ ਜਪੇ ਹੀ ਨਾ, ਸੇਵਾ ਕਰੇ ਹੀ ਨਾ, ਸਿਮਰਨ ਭਜਨ ਵਿੱਚ ਧਿਆਨ ਜੋੜੇ ਹੀ ਨਾ, ਤੇ ਫਿਰ ਮਿਲਦਾ ਕੱਖ ਨਹੀਂ, ਰੋਗ ਦੂਰ ਨਹੀਂ ਹੁੰਦੇ। ਤੇ ਫਿਰ ਉਲਟਾ ਖਾਲਸਾ ਜੀ ਰੱਬ ਰੂਪ ਨੂੰ, ਰੱਬ ਰੂਪ ਵੈਦ ਜੋ ਹੈ ਉਹਨੂੰ ਇਹ ਉਲਾਂਭੇ ਦੇਵੇ, ਫਿਰ ਇਹ ਗੱਲ ਤੇ ਨਹੀਂ ਨਾ ਬਣਦੀ। ਪਰ ਸਾਰਾ ਸੰਸਾਰ ਐਵੇਂ ਹੀ ਕਰਦਾ ਹੈ ਕਿ ਦਵਾਈ ਨਹੀਂ ਖਾਂਦਾ। ਜਿਹੜਾ ਪਰਹੇਜ਼ ਕਰਾਉਂਦਾ ਹੈ ਡਾਕਟਰ ਕਿ ਭਾਈ ਤੂੰ ਖੱਟੀਆਂ ਤਲੀਆਂ ਚੀਜ਼ਾਂ ਨਹੀਂ ਖਾਣੀਆਂ, ਤੂੰ ਇੱਧਰੋਂ ਨਹੀਂ ਖਾਣਾ, ਤੂੰ ਜ਼ਿਆਦਾ ਮਿਰਚ ਨਹੀਂ ਖਾਣੀ, ਸੋ ਉਹ ਪਰਹੇਜ਼ ਕਰਾਉਂਦਾ। ਇਸੇ ਪ੍ਰਕਾਰ ਸਤਿਗੁਰੂ ਸਾਨੂੰ ਪਰਹੇਜ਼ ਕਰਾਉਂਦੇ ਆ ਕਿ ਭਾਈ ਕੁਰਹਿਤ ਨਹੀਂ ਕਰਨੀ, ਮਾੜਾ ਕੰਮ ਨਹੀਂ ਕਰਨਾ, ਕਿਸੇ ਦਾ ਬੁਰਾ ਨਹੀਂ ਮੰਗਣਾ, ਕਿਸੇ ਦਾ ਬੁਰਾ ਸੋਚਣਾ ਨਹੀਂ, ਸਰਬੱਤ ਦਾ ਭਲਾ ਮੰਗਣਾ। ਇਹ ਮਹਾਰਾਜ ਨੇ ਪਰਹੇਜ਼ ਦੱਸੇ ਆ। ਤੇ ਜਿਹੜਾ ਬੰਦਾ ਇਹ ਪਰਹੇਜ਼ ਕਰਦਾ ਹੀ ਨਹੀਂ, ਸਵੇਰੇ ਉੱਠ ਕੇ ਬਾਣੀ ਵੀ ਪੜ੍ਹ ਲਈ। ਹੁਣ ਮੰਨ ਲਓ ਕੋਈ ਡਾਕਟਰ ਹੈ, ਉਹਨੇ ਦਵਾਈ ਦਿੱਤੀ, ਆਪਾਂ ਸਵੇਰੇ ਦਵਾਈ ਖਾ ਲਈ ਹੈ, ਡਾਕਟਰ ਦੀ ਮੰਨ ਕੇ ਜਿੱਦਾਂ ਉਹਨੇ ਸਾਨੂੰ ਆਖਿਆ ਸੀ ਉੱਦਾਂ ਹੀ ਕੀਤਾ, ਪਰ ਖਾਲਸਾ ਜੀ ਸਾਡੀ ਜੀਭ ਰਹੀ ਨਹੀਂ, ਅਸੀਂ ਖੱਟਾ ਤਲਿਆ ਵੀ ਖਾ ਲਿਆ, ਜਿਹੜੀ ਚੀਜ਼ ਤੋਂ ਸਾਨੂੰ ਰੋਗ ਹੋ ਰਿਹਾ ਉਹ ਚੀਜ਼ ਵੀ ਖਾ ਲਈ, ਫਿਰ ਰੋਗ ਨਹੀਂ ਹਟੇਗਾ। ਇਸੇ ਪ੍ਰਕਾਰ ਜਿਹੜੇ ਕਈ ਕਹਿੰਦੇ ਨੇ ਅਸੀਂ ਤੇ ਬਹੁਤ ਬੇਅੰਤ ਬਾਣੀ ਦਾ ਜਾਪ ਕਰਦੇ ਹਾਂ, ਪਰ ਸਾਨੂੰ ਕਦੇ ਸੁੱਖ ਤੇ ਲੱਭਾ ਨਹੀਂ ਬਾਣੀ ਦੇ ਵਿੱਚੋਂ, ਸਾਨੂੰ ਪ੍ਰਾਪਤੀ ਨਹੀਂ ਹੋਈ। ਜਿਵੇਂ ਦਾਸ ਆਪ ਜੀ ਨੂੰ ਦੱਸ ਦੇਵੇ, ਜਿਹੜਾ ਖਾਲਸਾ ਜੀ ਆ ਸਾਈਆਂ ਦਾ ਪਾਸਟਰ ਬਣਿਆ ਸਾਡੇ ਲਾਗੇ ਦਾ, ਆ ਸਾਡੇ ਕੋਲ ਹੀ ਹੈ, ਦਿਓਲ ਦਿਓਲ ਕਰਕੇ ਪਾਸਟਰ ਹੈ, ਤੇ ਉਹ ਹੈ ਵੀ ਗੁਰਸਿੱਖ ਪਰਿਵਾਰ ਦੇ ਵਿੱਚੋਂ ਪਹਿਲਾਂ ਖਾਲਸਾ ਜੀ। ਉਹਦਾ ਮਾਂ ਪਿਓ ਪਹਿਲਾਂ ਸ਼ਾਇਦ ਅੰਮ੍ਰਿਤਧਾਰੀ ਸੀਗਾ ਤੇ ਉਹਦਾ ਪਿਓ ਬਿਮਾਰ ਸੀ ਤੇ ਬਹੁਤ ਕਹਿੰਦਾ, ਦੱਸਦਾ ਆ ਉਹ, ਕਹਿੰਦਾ ਬਹੁਤ ਬਾਣੀ ਦਾ ਜਾਪ ਕਰਦੇ ਰਹੇ, ਗੁਰੂ ਘਰ ਸੇਵਾ ਕਰਦੇ ਰਹੇ, ਉਹਦਾ ਰੋਗ ਨਹੀਂ ਠੀਕ ਹੋਇਆ। ਤੇ ਇੱਕ ਵਾਰ ਕਿਸੇ ਪਾਸਟਰ ਨੇ ਅਰਦਾਸ ਕਰਤੀ ਤੇ ਰੋਗ ਠੀਕ ਹੋ ਗਿਆ ਤੇ ਸਾਰਾ ਟੱਬਰ ਹੀ ਖਾਲਸਾ ਜੀ ਮੂੰਹ ਚੁੱਕ ਕੇ ਉਧਰ ਨੂੰ ਤੁਰ ਪਿਆ। ਉਹ ਕਰਨ ਕਰਾਉਣ ਵਾਲਾ ਤੇ ਦਾਤਾ ਵਾਹਿਗੁਰੂ ਹੈ। ਖਾਲਸਾ ਜੀ ਮਹਾਰਾਜ ਆਪ ਹੀ ਭੜਕਾ ਦਿੰਦੇ ਆ। ਜਿਨ੍ਹਾਂ ਦੇ ਕਰਮਾਂ ਦੇ ਵਿੱਚ ਨਰਕ ਹੀ ਲਿਖਿਆ ਹੁੰਦਾ ਨਾ, ਉਹਨੂੰ ਸਤਿਗੁਰੂ ਮਹਾਰਾਜ ਨਰਕਾਂ ਨੂੰ ਹੀ ਘੱਲਦੇ ਆ। ਉਹਦੇ ਕਰਮਾਂ 'ਚ ਲਿਖਿਆ ਹੋਇਆ, ਕਿਉਂਕਿ ਉਹਨੇ ਪਿੱਛੇ ਬਹੁਤ ਇਹੋ ਜਿਹੇ ਖਾਲਸਾ ਜੀ ਕੰਮ ਕੀਤੇ ਹੁੰਦੇ ਆ ਕਿ ਉਹਦੇ ਵਾਸਤੇ ਨਰਕ ਤਿਆਰ ਹੁੰਦਾ। ਪਰ ਜੇ ਕੋਈ ਪੂਰੇ ਸਤਿਗੁਰਾਂ ਦੇ ਚਰਨੀ ਲੱਗ ਜਾਵੇ, ਪੂਰਨ ਸਤਿਗੁਰਾਂ ਦੇ ਚਰਨੀ ਆ ਪਵੇ, ਫਿਰ ਮਹਾਰਾਜ ਹੌਲੀ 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 ਖਾਲਸਾ ਜੀ ਉਹਦੇ ਦੁੱਖ ਕੱਟ ਦਿੰਦੇ। ਕਦੇ ਭਾਈ ਮੰਝ ਜੀ ਦੀ ਸਾਖੀ ਦਾਸ ਨੇ ਪਹਿਲੀਆਂ ਵੀਡੀਓ ਵਿੱਚ ਵੀ ਇਹ ਜ਼ਿਕਰ ਕੀਤਾ, ਭਾਈ ਮੰਝ ਜੀ ਉੱਤੇ ਬਹੁਤ ਪ੍ਰੀਖਿਆ ਪਈਆਂ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਹੁਤ ਪਰਖਿਆ ਉਹ ਸਿੱਖ ਨੂੰ। ਤੇ ਜਦੋਂ ਸਤਿਗੁਰ ਤੁੱਠੇ ਤੇ ਫਿਰ ਉਹ ਸਿੱਖ ਨੇ ਮਹਾਰਾਜ ਕੋਲੋਂ ਮੰਗਿਆ ਸੀ, ਸੱਚੇ ਪਾਤਸ਼ਾਹ ਮੈਨੂੰ ਇਹ ਦਿਓ ਕਿ ਅੱਗੇ ਆਉਣ ਵਾਲੇ ਸਮੇਂ 'ਚ ਕਿਸੇ ਗੁਰਸਿੱਖ ਦੇ ਉੱਤੇ ਇੰਨੀ ਮਹਾਰਾਜ ਪ੍ਰੀਖਿਆ ਨਾ ਪਾਇਓ। ਫਿਰ ਖਾਲਸਾ ਜੀ ਸਾਡੇ ਸਤਿਗੁਰੂ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਨੇ ਬਾਈ ਵੱਡੀਆਂ ਪ੍ਰੀਖਿਆਵਾਂ ਦਿੱਤੀਆਂ ਗੁਰੂ ਨਾਨਕ ਸਾਹਿਬ ਨੂੰ, ਫਿਰ ਗੁਰੂ ਗੁਰਤਾ ਗੱਦੀ ਤੇ ਮਹਾਰਾਜ ਬਿਰਾਜਮਾਨ ਹੋਏ ਨੇ। ਸੋ ਐਵੇਂ ਨਹੀਂ ਇਹ ਚੀਜ਼ਾਂ ਮਿਲ ਜਾਂਦੀਆਂ ਸਾਨੂੰ, ਤੇ ਛੋਟੀ ਜਿਹੀ ਖਾਲਸਾ ਜੀ ਔਕੜ ਆ ਜਾਂਦੀ ਹੈ ਬਾਣੀ ਪੜ੍ਹਦਿਆਂ ਤੇ ਅਸੀਂ ਰੋਣ ਲੱਗ ਪੈਂਦੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਉੱਤੇ ਬਹੁਤ ਇਹੋ ਜਿਹੇ ਕਸ਼ਟ ਆਏ ਨੇ।
ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਹੁਣ ਇਹ ਵੀ ਖਾਲਸਾ ਜੀ ਆਪ ਜੀ ਨੂੰ ਜਵਾਬ ਦੇ ਦੇਵਾਂ, ਕਈ ਕਹਿੰਦੇ ਆ ਕਿ ਜੇ ਬਾਣੀ ਸੁੱਖ ਦਿੰਦੀ ਆ ਤੇ ਫਿਰ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਦੁੱਖ ਕਿਉਂ ਮਿਲੇ? ਜੇ ਬਾਣੀ ਸੁੱਖ ਦਿੰਦੀ ਆ ਤੇ ਫਿਰ ਗੁਰੂ ਕਲਗੀਧਰ ਮਹਾਰਾਜ ਦੇ ਪਰਿਵਾਰ ਨਾਲ ਇਦਾਂ ਕਿਉਂ ਹੋਇਆ? ਹੁਣ ਉਦਾਹਰਨ ਦਿੰਦਾ, ਸਤਿਗੁਰਾਂ ਨੇ ਸਾਨੂੰ ਇਹ ਚੀਜ਼ਾਂ ਸਿਖਾਈਆਂ ਨੇ ਮੂਰਖੋ, ਜਿਹੜੇ ਇਹ ਮੂਰਖ ਇਹੋ ਜਿਹੇ ਸਵਾਲ ਕਰਦੇ ਨੇ ਉਹਨਾਂ ਮੂਰਖਾਂ ਵਾਸਤੇ ਇਹ ਗੱਲ ਹੈ ਕਿ ਸਤਿਗੁਰਾਂ ਨੇ ਸਾਨੂੰ ਜਾਚ ਸਿਖਾਈ ਹੈ। ਜਦੋਂ ਬਹੁਤ ਛੋਟਾ ਬੱਚਾ ਘਰ ਵਿੱਚ ਹੋਵੇ, ਜਿੱਦਾਂ ਦੀ ਤੁਸੀਂ ਉਹਦੇ ਨਾਲ ਹਰਕਤ ਕਰੋਗੇ, ਉਹ ਉੱਦਾਂ ਦੀ ਤੁਹਾਨੂੰ ਹਰਕਤ ਕਰਕੇ ਵਿਖਾਵੇਗਾ। ਜਿੱਦਾਂ ਦਾ ਤੁਸੀਂ ਬੋਲੋਗੇ, ਬੱਚਾ ਉਵੇਂ ਦਾ ਕਰਕੇ ਵਿਖਾਵੇਗਾ, ਉਵੇਂ ਦਾ ਬਣੇਗਾ। ਕਈਆਂ ਦੇ ਮਾਂ ਪਿਓ ਬਹੁਤ ਖਾਲਸਾ ਜੀ ਆਗਿਆਕਾਰੀ, ਆਪਣੇ ਮਾਂ ਪਿਓ ਦੇ ਉਹਨਾਂ ਦੇ ਅੱਗੇ ਬੱਚੇ ਵੀ ਆਗਿਆਕਾਰੀ। ਕਈ ਮੇਰੇ ਵਰਗੇ ਨਲਾਇਕ ਤੇ ਉਹ ਫਿਰ ਖਾਲਸਾ ਜੀ ਉਹਨਾਂ ਦੇ ਵੀ ਅੱਗੇ ਨਲਾਇਕ। ਸੋ ਇਸ ਕਰਕੇ ਮਹਾਰਾਜ ਨੇ ਸਾਨੂੰ ਇਹ ਰਸਤਾ ਵਿਖਾਇਆ ਸ਼ਹੀਦੀਆਂ ਦਾ ਵੀ ਭਾਈ ਜਦੋਂ ਕਿਸੇ ਗਰੀਬ ਮਜਲੂਮ ਉੱਤੇ ਕਸ਼ਟ ਆਣ ਪਵੇ, ਉਦੋਂ ਆਪਣੇ ਆਪੇ ਦੀ ਪਰਵਾਹ ਨਹੀਂ ਕਰਨੀ, ਜਿੰਦ ਵਾਰ ਦੇਣੀ ਹੈ। ਇਸ ਕਰਕੇ ਮਹਾਰਾਜ ਨੇ ਇਹ ਰਾਹ ਵਿਖਾਏ ਨੇ। ਸਤਿਗੁਰਾਂ ਨੇ ਸੰਗਤ ਨੂੰ ਉੱਚਾ ਕਰਕੇ ਦੱਸਿਆ। ਵੇਖੋ, ਸੰਗਤ ਨੇ ਹੀ ਆਖਿਆ ਸੀ ਨਾ ਮਹਾਰਾਜ ਜੀਆਂ ਨੂੰ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਵੀ ਸੰਗਤ ਨੇ ਆਖਿਆ, ਸਤਿਗੁਰੂ ਜੀ ਚੰਦੂ ਦਾ ਜਿਹੜਾ ਆਪਾਂ ਲੈਣਾ ਨਹੀਂ, ਰਿਸ਼ਤਾ ਨਹੀਂ ਲੈਣਾ। ਤੇ ਮਹਾਰਾਜ ਨੇ ਸੰਗਤ ਦੇ ਬਚਨ ਮੰਨੇ ਤੇ ਫਿਰ ਖਾਲਸਾ ਜੀ ਤਾਂ ਕਰਕੇ ਉਹ ਚੀਜ਼ਾਂ ਹੋਈਆਂ। ਤੇ ਜਿਹੜਾ ਤੁਸੀਂ ਕਹਿੰਦੇ ਹੋ ਕਸ਼ਟ ਆ ਗਿਆ ਸਤਿਗੁਰਾਂ ਦੇ, ਗੁਰੂ ਨੂੰ ਕੌਣ ਕਸ਼ਟ ਦੇ ਸਕਦਾ? ਕਸ਼ਟ ਤੇ ਉਸ ਵਾਹਿਗੁਰੂ ਨੇ ਪੈਦਾ ਕੀਤੇ ਨੇ। ਤੇ ਇਹ ਮਹਾਰਾਜ ਨੇ ਖੇਡ ਕਰਕੇ ਵਿਖਾਈ ਵੀ ਗੁਰਸਿੱਖਾ, ਕਦੇ ਤੇਰੀ ਜ਼ਿੰਦਗੀ ਉੱਤੇ ਇਹ ਕਸ਼ਟ ਆਣ ਪਵੇ ਵੀ ਤੈਨੂੰ ਤੱਤੀ ਲੋਅ ਤੇ ਬਹਿਣਾ ਪੈ ਜੇ, ਤੇ ਉਸ ਵੇਲੇ ਡੋਲੀਂ ਨਾ, ਆਪਣੇ ਗੁਰੂ ਨੂੰ ਯਾਦ ਰੱਖੀਂ, ਤੇਰੀ ਦਰਗਾਹ ਵਿੱਚ ਬੱਲੇ ਬੱਲੇ ਹੋਵੇਗੀ। ਜੇ ਤੇਰੇ ਪਰਿਵਾਰ ਤੇ ਭੀੜ ਆਣ ਪਈ ਹੈ, ਦੇਸ਼ ਕੌਮ ਤੇ ਭੀੜ ਆਣ ਪਈ ਹੈ, ਕਿਸੇ ਗਰੀਬ ਮਜਲੂਮ ਤੇ ਭੀੜ ਆਣ ਪਈ ਹੈ, ਤੇ ਆਪਣਾ ਪਰਿਵਾਰ ਵਾਰ ਦਵੀਂ, ਇਹ ਪਰਵਾਹ ਨਾ ਕਰੀਂ, ਤੈਨੂੰ ਸੱਚਖੰਡ ਦੇ ਵਿੱਚ ਜਗ੍ਹਾ ਦੇਵਾਂਗੇ, ਤੇਰੀਆਂ ਕੁਲਾਂ ਨੂੰ ਤਾਰ ਦੇਵਾਂਗੇ। ਇਸ ਕਰਕੇ ਖਾਲਸਾ ਜੀ ਸਤਿਗੁਰਾਂ ਨੇ ਆਪਣੇ ਤਨ ਉੱਤੇ ਕਸ਼ਟ ਹੰਢਾਏ ਨੇ। ਤੇ ਜਿਹੜੇ ਕਈ ਮੂਰਖ ਕਹਿੰਦੇ ਕਿ ਬਾਣੀ ਸੁੱਖ ਨਹੀਂ ਦਿੰਦੀ, ਬਾਣੀ ਸਾਰੇ ਸੁੱਖ ਦਿੰਦੀ, ਬਾਣੀ ਵਿੱਚੋਂ ਸੁੱਖ ਪ੍ਰਾਪਤ ਹੁੰਦੇ ਆ। ਖਾਲਸਾ ਜੀ ਦਾਸ ਨੂੰ ਇੱਕ ਵਾਰ ਇੱਕ ਮਿੱਤਰ ਮਿਲੇ, ਦਰਬਾਰ ਸਾਹਿਬ ਦੀ ਗੱਲ ਆ, ਕੁਝ ਇਹ ਵੀ ਗੱਲ ਹੋਵੇਗੀ ਚੌਦਾਂ ਪੰਦਰਾਂ ਦੀ ਗੱਲ ਹੈ, ਤੇ ਬੈਠਿਆਂ ਬਿਠਾਇਆਂ ਮਿਲੇ, ਗੋਰਾ ਸੀਗਾ, ਦਾਸ ਨਾਲ ਗੱਲ ਕਰਦਾ, ਮੈਨੂੰ ਉਹਦੀ ਸਮਝ ਨਹੀਂ ਆਈ, ਕਿਉਂਕਿ ਆਪਾਂ ਨੂੰ ਆਪਾਂ ਨੂੰ ਨਾ ਤਾਂ ਇੰਨੀ ਇੰਗਲਿਸ਼ ਸਮਝ ਆਉਂਦੀ ਆ, ਨਾ ਬੋਲ ਸਕਦੇ ਹਾਂ ਬਹੁਤੀ, ਮਾੜੀ ਮੋਟੀ ਕਿਸੇ ਦੀ ਮਾੜੀ ਮੋਟੀ ਸਮਝ ਲੈਂਦੇ ਹਾਂ। ਤੇ ਉਹ ਖਾਲਸਾ ਜੀ ਜਦੋਂ ਗੱਲ ਚੱਲੀ, ਉਹ ਗੋਰਾ ਮੇਰੇ ਨਾਲ ਗੱਲ ਕਰੇ ਤੇ ਮੈਂ ਨਾਲ ਦੇ ਸਿੰਘ ਨੂੰ ਆਖਿਆ, ਮੈਂ ਕਿਹਾ ਯਾਰ ਮੈਨੂੰ ਇਹਦੇ ਇਹਦੀ ਕੀ ਕਹਿੰਦਾ ਵੀ ਇਹਨੂੰ ਪੁੱਛ ਕੇ ਦੱਸ। ਖਾਲਸਾ ਜੀ ਉਹਨੇ ਪੁੱਛਿਆ ਤੇ ਉਹ ਕਹਿੰਦਾ ਵੀ ਮੈਂ ਤੁਹਾਡਾ ਬਹੁਤ thank you ਕਰਦਾ, ਬਹੁਤ ਸਤਿਕਾਰ ਕਰਦਾ ਜਿਹੜਾ ਤੁਸੀਂ ਬਾਣਾ ਪਾਇਆ, ਨੀਲੇ ਬਾਣੇ 'ਚ ਸਾਂ ਵੀ। ਉਹ ਮੈਂ ਫਿਰ ਉਹ ਮੁੰਡੇ ਨੂੰ ਕਿਹਾ, ਮੈਂ ਕਿਹਾ ਵੀ ਪੁੱਛ ਇਹਨੂੰ ਵੀ ਕਿਉਂ ਕਾਹਤੋਂ ਸਤਿਕਾਰ ਕਰਦਾ, ਕੀ ਵੇਖਿਆ ਇਹਨੇ। ਜਦੋਂ ਉਹਨੇ ਦੱਸਿਆ, ਉਹ ਕਹਿੰਦਾ ਕਿ ਮੈਨੂੰ ਦਰਬਾਰ ਸਾਹਿਬ ਆਉਂਦੇ ਨੂੰ ਛੇ ਸਾਲ ਹੋ ਗਏ ਆ, ਮੈਂ ਹਰ ਸਾਲ ਆਉਂਦਾ, ਹਰ ਸਾਲ ਇੱਥੇ ਰਹਿ ਕੇ ਜਾਂਦਾ, ਇੱਕ ਹਫ਼ਤਾ ਇੱਕ ਵੀਕ ਰਹਿ ਕੇ ਜਾਂਦਾ ਇੱਥੇ। ਤੇ ਉਹ ਜਦੋਂ ਮੈਂ ਉਹਨਾਂ ਸਾਰੀ ਗੱਲ ਕੀਤੀ ਖਾਲਸਾ ਜੀ, ਉਹ ਜਿਹੜਾ ਗੋਰਾ ਸੀ ਨਾ, ਉਹ ਮੈਕਸੀਕੋ ਤੋਂ ਆਇਆ ਸੀਗਾ ਤੇ ਉਹਨੇ ਦੱਸੀ ਸਾਰੀ ਕਹਾਣੀ। ਕਹਿੰਦਾ ਵੀ ਮੈਂ ਪਹਿਲੀ ਵਾਰ ਘੁੰਮਣ ਵਾਸਤੇ ਆਇਆ ਸਾਂ, ਟਰੈਵਲ ਕਰਨ ਵਾਸਤੇ ਆਇਆ ਹਾਂ, ਤੇ ਮੈਂ ਇਹ ਸੁਣਿਆ ਸੀ ਵੀ ਇੱਕ ਗੋਲਡਨ ਟੈਂਪਲ ਹੈ, ਕੋਈ ਚੀਜ਼ ਹੈ, ਤੇ ਉਹਨੂੰ ਕਹਿੰਦਾ ਵੇਖਿਆ, ਦਰਸ਼ਨ ਉਹਦੇ ਕੀਤੇ। ਕਹਿੰਦਾ ਜਦੋਂ ਮੈਂ ਪਹਿਲੀ ਵਾਰ ਆਇਆ ਸਾਂ ਤੇ ਮੈਨੂੰ ਕੋਈ ਦਿੱਕਤ ਸੀ ਸਾਹ ਦੀ, ਮੈਨੂੰ ਉਹ ਅਸਥਮਾ ਸੀ ਉਹਨੂੰ। ਕਹਿੰਦਾ ਮੈਂ ਇੱਥੇ ਦਾ ਪੜ੍ਹਿਆ ਸਾਰਾ, ਇੱਥੋਂ ਦੇ ਗਾਈਡ ਨੇ ਮੈਨੂੰ ਗਾਈਡ ਕੀਤਾ ਵੀ ਇੱਥੇ ਇਸ਼ਨਾਨ ਕਰਨ ਦੇ ਨਾਲ ਬਹੁਤ ਕੁਛ ਪ੍ਰਾਪਤ ਹੁੰਦਾ। ਤੇ ਕਹਿੰਦਾ ਮੈਂ ਪਹਿਲੀ ਵਾਰ ਇੱਥੇ ਇਸ਼ਨਾਨ ਕੀਤਾ ਤੇ ਮੈਂ ਇੱਕ ਵੀਕ ਇੱਥੇ ਰਿਹਾ, ਮੈਨੂੰ ਇੱਕ ਵੀਕ ਉਹ ਪੰਪ ਯੂਜ਼ ਕਰਨ ਦੀ ਲੋੜ ਨਹੀਂ ਪਈ। ਤੇ ਕਹਿੰਦਾ ਮੇਰੇ ਮਨ ਵਿੱਚ ਆ ਗਿਆ ਵੀ ਮੈਂ ਇਹ ਇੱਥੇ ਜਿਹੜੀ ਤਾਕਤ ਹੈ, ਉਹ ਜਿਹੜੀ ਤਾਕਤ ਬਾਰੇ ਮੈਂ ਸੁਣਿਆ ਇੱਥੇ ਆ ਕੇ, ਉਹ ਸੱਚੀ ਉਹ ਹੈ। ਕਹਿੰਦਾ ਉਸ ਦਿਨ ਤੋਂ ਬਾਅਦ ਮੈਨੂੰ ਉਹ ਪੰਪ ਦੀ ਲੋੜ ਨਹੀਂ ਪਈ, ਮੇਰਾ ਅਸਥਮਾ ਠੀਕ ਹੋ ਗਿਆ। ਕਹਿੰਦਾ ਮੇਰੀ ਸ਼ਰਧਾ ਬਣ ਗਈ ਇਸ ਸਥਾਨ 'ਤੇ। ਕਹਿੰਦਾ ਇਹ ਜਿਹੜੀ ਇਹ ਗਾਉਂਦੇ ਆ ਮੈਨੂੰ ਇਹ ਸਮਝ ਨਹੀਂ ਆਉਂਦੀ, ਪਰ ਮੈਨੂੰ ਜਦੋਂ ਮੈਂ ਇਹਨੂੰ ਸੁਣਦਾ ਆ, ਮੈਂ ਧਿਆਨ ਲਿਆਉਂਦਾ ਇਹਦੇ ਵਿੱਚ, ਕਹਿੰਦਾ ਉਸ ਵੇਲੇ ਮੇਰੇ ਸਰੀਰ ਨੂੰ ਇੰਨਾ ਕੁ ਜ਼ਿਆਦਾ ਰਿਲੈਕਸ ਫੀਲ ਹੁੰਦਾ, ਮੈਂ ਦੁਨੀਆ ਦਾ ਕੋਈ ਕੋਨਾ ਨਹੀਂ ਜਿੱਥੇ ਮੈਂ ਨਹੀਂ ਗਿਆ, ਤੇ ਦੁਨੀਆ ਦੇ ਕਿਸੇ ਕੋਨੇ ਵਿੱਚ ਮੈਨੂੰ ਇਹੋ ਜਿਹਾ ਸੁੱਖ, ਇਹੋ ਜਿਹੀ ਸ਼ਾਂਤੀ ਨਹੀਂ ਮਿਲੀ ਜਿਹੜੀ ਇੱਥੇ ਮਿਲਦੀ, ਮੈਂ ਇਸ ਕਰਕੇ ਆਉਂਦਾ। ਸੋ ਖਾਲਸਾ ਜੀ, ਤੁਹਾਡੇ ਘਰ ਦੀਆਂ ਚੀਜ਼ਾਂ ਬਾਰੇ ਗੋਰਿਆਂ ਤੱਕ ਨੂੰ ਪਤਾ ਲੱਗ ਗਿਆ ਤੇ ਅਸੀਂ ਮੂਰਖ ਦੇ ਮੂਰਖ, ਅਸੀਂ ਸਤਿਗੁਰਾਂ ਨੂੰ ਨਿੰਦੀ ਜਾਂਦੇ ਹਾਂ, ਗੁਰੂ ਘਰ ਦੇ ਪਾਠੀਆਂ ਨੂੰ, ਗ੍ਰੰਥੀਆਂ ਨੂੰ ਨਿੰਦੀ ਜਾਂਦੇ ਹਾਂ, ਸਤਿਗੁਰ ਦੀ ਬਾਣੀ ਨੂੰ ਨਿੰਦੀ ਜਾਂਦੇ ਹਾਂ। ਇਹੋ ਜਿਹੇ ਬੰਦੇ ਵੀ ਸਾਡੇ ਵਿੱਚ ਪੈਦਾ ਹੋ ਗਏ। ਗੁਰੂ ਘਰ 'ਚ ਸਵੇਰੇ ਅੰਮ੍ਰਿਤ ਵੇਲੇ ਬਾਣੀ ਚੱਲਦੀ, ਕਹਿੰਦੇ ਬੰਦ ਕਰਾਓ, ਸਪੀਕਰ ਬੰਦ ਕਰਾਓ। ਇੱਦਾਂ ਦੇ ਮੂਰਖ ਵੀ ਲੋਕ ਨੇ। ਸੋ ਖਾਲਸਾ ਜੀ, ਸਤਿਗੁਰਾਂ ਦੇ ਨਾਮ ਵਿੱਚ ਬੜੀ ਬਰਕਤ ਹੈ, ਸਤਿਗੁਰਾਂ ਦੇ ਨਾਮ ਨਾਲ ਜੁੜੀਏ, ਸਤਿਗੁਰਾਂ ਦੇ ਨਾਮ ਵਿੱਚ ਖਾਲਸਾ ਜੀ ਸਭ ਸੁੱਖ ਹਨ। ਲੋਕ ਸਤਿਗੁਰਾਂ ਦੇ ਪਿਆਰਿਆਂ ਦੇ, ਸਿੱਖਾਂ ਦੇ, ਗੁਰਸਿੱਖਾਂ ਦੇ ਚਰਨ ਧੂੜ ਚਾਹੁੰਦੇ ਨੇ ਤੇ ਸਾਡੇ ਲੋਕ ਇੱਕ ਦੂਜੇ ਨੂੰ ਨਿੰਦਦੇ ਨੇ, ਇੱਕ ਦੂਜੇ ਦੀ ਨਿੰਦਿਆ ਕਰਦੇ ਆ। ਹਾਂ ਖਾਲਸਾ ਜੀ, ਜਿਹੜਾ ਝੂਠ ਹੈ ਝੂਠ ਦੇ ਬਾਰੇ ਬੋਲੋ, ਜੋ ਸੱਚਾਈ ਹੈ ਉਹਦੇ ਨਾਲ ਖੜ੍ਹ ਜਾਓ। ਜੋ ਸਤਿਗੁਰਾਂ ਦੇ ਘਰ ਦੀ ਸੱਚੀ ਸੁੱਚੀ ਜਿਹੜੀ ਕਿਰਤ ਹੈ, ਖੇਡ ਹੈ, ਉਹਦੀ ਵਡਿਆਈ ਗਾਓ, ਝੂਠੀ ਦੀ ਨਾ ਗਾਓ, ਝੂਠੀਆਂ ਗੱਲਾਂ ਨਾ ਬਣਾਓ। ਗੁਰੂ ਮਹਾਰਾਜ ਦੇ ਘਰ ਦੇ ਵਿੱਚ ਵੱਡੇ ਵੱਡੇ ਖਾਲਸਾ ਜੀ ਸ਼ਹੀਦ ਨੇ, ਵੱਡੀਆਂ ਵੱਡੀਆਂ ਕਿਰਪਾ ਦੇ ਮਾਲਕ ਸਤਿਗੁਰੂ ਹਨ ਤੇ ਵੱਡੇ ਵੱਡੇ ਗੁਰਸਿੱਖ ਹਨ ਜਿਨ੍ਹਾਂ ਦੇ ਵਿੱਚ ਚੜ੍ਹਦੀ ਕਲਾ ਹੈ। ਸੋ ਮਹਾਰਾਜ ਸਾਰਿਆਂ ਨੂੰ ਸੁੱਖ ਦੇਣ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ, ਮਹਾਰਾਜ ਦੀ ਕਿਰਪਾ ਸਦਕਾ ਜਵਾਈਏ। ਹੱਡ ਬੀਤੀ ਖਾਲਸਾ ਜੀ ਇੱਕ ਭਾਈ ਸਾਹਿਬ ਹੁਣਾਂ ਨੇ ਦਾਸ ਨੂੰ ਦੱਸੀ ਹੈ। ਇਹ ਮੈਨੂੰ ਹੁਣ ਇਹ ਨਹੀਂ ਚੇਤਾ ਵੀ ਉਹ ਉਹਨਾਂ ਨੇ, ਮਤਲਬ ਮੈਂ ਇਹ ਹੱਡ ਬੀਤੀ ਸੁਣੀ ਨੂੰ ਕੁਝ ਮੈਨੂੰ ਸੱਤ ਅੱਠ ਦਿਨ ਹੋ ਗਏ ਆ ਤੇ ਮੈਂ ਅੱਜ ਘਰੋਂ ਬਾਹਰ ਹਾਂ ਤੇ ਉਹ ਮੈਂ ਬਣਾ ਦਿੱਤੀ, ਬੋਲ ਦੇਣ ਲੱਗਾ। ਹੁਣ ਮੈਨੂੰ ਇਹ ਵਿਸਰ ਗਿਆ ਕਿ ਉਹ ਭਾਈ ਸਾਹਿਬ ਦਾ ਪਰਿਵਾਰ ਹੈ ਕਿ ਜਾਂ ਭਾਈ ਸਾਹਿਬ ਦਾ ਕੋਈ ਰਿਸ਼ਤੇਦਾਰ ਆ ਜਿਹਦੀ ਮੈਨੂੰ ਇਹ ਹੱਡ ਬੀਤੀ ਉਹਨਾਂ ਨੇ ਸੁਣਾਈ। ਤੇ ਉਹ ਜਦੋਂ ਕਹਿੰਦੇ ਕਿ ਭਾਈ ਸਾਹਿਬ ਦੱਸਦੇ, ਕਹਿੰਦੇ ਮੈਂ ਘਰ ਵਿੱਚ ਜੋਤ ਲਾਉਂਦਾ ਤੇ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਨਿਊਜ਼ੀਲੈਂਡ ਤੋਂ ਨੇ ਇਹ ਭਾਈ ਸਾਹਿਬ, ਪਹਿਲਾਂ ਨਿਊਜ਼ੀਲੈਂਡ ਸੀਗੇ ਤੇ ਹੁਣ ਸ਼ਾਇਦ ਅਮਰੀਕਾ ਦੇ ਵਿੱਚ ਨੇ, ਇੱਦਾਂ ਉਹਨਾਂ ਨੇ ਦੱਸਿਆ ਸੀ। ਪਹਿਲਾਂ ਦੁਬਈ ਵਿੱਚ ਸੀਗੇ, ਫਿਰ ਉਹ ਨਿਊਜ਼ੀਲੈਂਡ ਗਏ, ਹੁਣ ਉਹ ਉਹਨਾਂ ਦਾ ਬਿਜ਼ਨਸ ਇਹੋ ਜਿਹਾ ਵੀ ਉਹ ਅਮਰੀਕਾ ਦੇ ਵਿੱਚ ਨੇ। ਤੇ ਉਹ ਦੱਸਦੇ ਕਿ ਕਹਿੰਦੇ ਵੀ ਮੇਰੇ ਨਾਲ ਇੱਕ ਇਹੋ ਜਿਹੀ ਖੇਡ, ਕਹਿੰਦਾ ਉਹ ਗੁਪਤ ਰੱਖਣੀ ਹੈ, ਮੈਂ ਨਹੀਂ ਦੱਸਣਾ ਚਾਹੁੰਦਾ, ਪਰ ਇਹੋ ਜਿਹੀ ਖੇਡ ਹੋਈ, ਮੈਂ ਬਾਬਾ ਦੀਪ ਸਿੰਘ ਸਾਹਿਬ ਨੂੰ ਨਹੀਂ ਸੀ ਜਾਣਦਾ। ਮੈਂ ਆਪਣੇ ਸਿੱਖ ਧਰਮ ਬਾਰੇ ਬਹੁਤਾ ਕੁਝ ਨਹੀਂ ਸੀ ਜਾਣਦਾ, ਨਾ ਸਾਨੂੰ ਸਾਡਿਆਂ ਵੱਡਿਆਂ ਨੇ ਦੱਸਿਆ, ਨਾ ਬਹੁਤਾ ਪਤਾ। ਹਾਂ, ਗੁਰੂ ਮਹਾਰਾਜ ਦੇ ਚਰਨਾਂ 'ਚ ਜਾਂਦੇ ਸਾਂ, ਮੱਥਾ ਟੇਕ ਕੇ ਤੇ ਆ ਜਾਂਦੇ ਹਾਂ। ਕਹਿੰਦਾ ਵੀ ਮੇਰੇ ਨਾਲ ਇੱਕ ਇਹੋ ਜਿਹਾ ਕ- ਕੰਮ ਹੋਇਆ ਵੀ ਮੇਰਾ ਥੋੜ੍ਹਾ ਜਿਹਾ ਬਿਜ਼ਨਸ ਇਹੋ ਜਿਹਾ ਹੋ ਗਿਆ, ਉਹ 'ਚ ਬਹੁਤ ਪੈਸੇ, ਬਹੁਤ ਡਾਲਰ ਲੱਗੇ ਅਤੇ ਉਹ ਮੈਨੂੰ ਇੱਥੋਂ ਤੱਕ ਨਿਊਜ਼ ਆ ਗਈ ਵੀ ਉਹ ਤੇਰੇ ਪੈਸੇ ਡੁੱਬ ਜਾਣੇ। ਜੇ ਡੁੱਬ ਜਾਂਦੇ ਤਾਂ ਮੈਂ ਕਰਜ਼ਾਈ ਵੀ ਹੋ ਜਾਣਾ ਸੀ, ਮਰ ਵੀ ਜਾਣਾ ਸੀ ਸਮਝੋ। ਕਹਿੰਦਾ ਵੀ ਮੈਂ ਕੁਦਰਤੀ ਨਾ ਆਪਣੇ ਇੱਕ ਮਿੱਤਰ ਨੂੰ ਮਿਲਿਆ ਦਿੱਲੀ, ਅਤੇ ਉਹ ਬਾਬਾ ਦੀਪ ਸਿੰਘ ਸਾਹਿਬ ਨੂੰ ਬਹੁਤ ਮੰਨਦਾ। ਅਤੇ ਕਹਿੰਦਾ ਮੈਂ ਆਪਣੇ ਮਿੱਤਰ ਨਾਲ ਇੱਦਾਂ ਗੱਲ ਕੀਤੀ ਵੀ ਮੈਨੂੰ ਨਾ ਟੈਨਸ਼ਨ ਜਿਹੀ ਹੋ ਗਈ ਆ, ਵੀ ਮੈਨੂੰ ਲੱਗਦਾ ਵੀ ਮੇਰਾ ਉਹ ਵਾਲਾ ਕੋਈ ਪ੍ਰੋਜੈਕਟ ਆ ਉਹ ਖਤਮ ਹੋ ਜਾਣਾ। ਅਤੇ ਉਹ ਦੱਸਦੇ ਭਾਈ ਸਾਹਿਬ ਸੁਣਾਉਂਦੇ ਆ ਕੇ, ਕਹਿੰਦੇ ਵੀ ਮੈਨੂੰ ਉਹ ਮੇਰੇ ਮਿੱਤਰ ਨੇ ਆਖਿਆ ਵੀ ਕੋਈ ਨਹੀਂ ਫਿਕਰ ਨਾ ਕਰ, ਤੂੰ ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸ ਕਰ, ਉਹ ਏਡੇ ਸ਼ਹੀਦ ਆ, ਕਲਾ ਵਰਤਾਉਣਗੇ। ਕਹਿੰਦਾ ਵੀ ਮੈਂ ਵਾਪਸ ਜਦੋਂ ਗਿਆ, ਉੱਥੇ ਜਾ ਕੇ ਨਾ ਮੇਰੇ ਉਹ ਜ਼ਿਹਨ 'ਚ ਗੱਲ ਰਹੀ। ਕਹਿੰਦਾ ਵੀ ਮੈਂ ਰੋਜ਼ ਨਾ ਅਰਦਾਸ ਕਰਨ ਲੱਗ ਪਿਆ, ਬਾਬਾ ਦੀਪ ਸਿੰਘ ਸਾਹਿਬ ਮੈਂ ਤੁਹਾਨੂੰ ਜਾਣਦਾ ਨਹੀਂ, ਜੇ ਤੁਸੀਂ ਮਹਾਰਾਜ ਸੁਣਦੇ ਹੋ ਤਾਂ ਕਿਰਪਾ ਕਰੋ ਸ਼ਹੀਦੋ ਵੀ ਮੇਰਾ ਕਾਰਜ ਫਤਿਹ ਹੋ ਜੇ। ਉਹ ਜਿਹੜਾ ਕਾਰਜ ਪੁੱਠਾ ਸੀ ਖਾਲਸਾ ਜੀ, ਉਹ ਸਿੱਧਾ ਹੋ ਗਿਆ। ਜਿੱਥੇ ਲੱਖਾਂ ਡਾਲਰ ਖ- ਨੁਕਸਾਨੇ ਜਾਣੇ ਸੀ, ਉੱਥੇ ਲੱਖਾਂ ਡਾਲਰ ਦਾ ਫਾਇਦਾ ਉਹਨੂੰ ਹੋ ਗਿਆ ਬੰਦੇ ਨੂੰ। ਉਹ ਤੋਂ ਬਾਅਦ ਉਹ ਜੁੜ ਗਿਆ। ਉਹ ਸੁਣਾਉਂਦੇ ਆ ਕਿ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਦੇ ਹੁਣ ਖਾਲਸਾ ਜੀ ਕਈ ਮੈਨੂੰ ਫੋਨ ਕਰਕੇ ਗੱਲ ਕਹਿੰਦੇ ਆ ਵੀ ਇਹ ਤੁਸੀਂ ਕੀ ਇਹ ਢਕਵੰਜ ਜਿਹਾ ਫੜਿਆ ਵਾ, ਵੀ ਇਹ ਘੋੜਿਆਂ ਨੂੰ ਚਣੇ ਪਾਉਣ ਨਾਲ ਵੀ ਕੁਛ ਹੋ ਜਾਂਦਾ ਵਾ, ਜੋਤ ਦੇ ਘਿਓ ਨਾਲ ਵੀ ਹੋ ਜਾਂਦਾ ਵਾ। ਐਂ ਮੈਂ ਕਿਹਾ ਭਾਊ ਗੁਰੂ ਘਰ ਦੇ ਵਿੱਚ ਜੇ ਕੋਈ ਡਿੱਗਾ ਹੋਇਆ ਪੱਤਾ ਚੁੱਕ ਕੇ ਵੀ ਇੱਧਰ ਕਰ ਦਿੰਦਾ ਨਾ, ਉਹਦੇ ਘਰ ਵੀ ਮਹਾਰਾਜ ਸੁੱਖ ਭੇਜ ਦਿੰਦੇ ਆ। ਇਹ ਚਣੇ ਪਾਉਣੇ ਸਤਿਗੁਰਾਂ ਦੇ ਘਰ ਵਿੱਚ ਘੋੜਿਆਂ ਨੂੰ, ਮਹਾਰਾਜ ਦੇ ਘੋੜਿਆਂ ਨੂੰ, ਇਹ ਤਾਂ ਬੜੀ ਵੱਡੀ ਗੱਲ ਹੈ। ਇੱਕ ਖਾਲਸਾ ਜੀ ਲੰਘਣ ਵਾਲਾ ਉੱਦਾਂ ਹੀ ਜਿਹੜਾ ਸਤਿਗੁਰਾਂ ਨੂੰ ਜਾਣਦਾ ਹੀ ਨਹੀਂ, ਜੇ ਕਿਤੇ ਨਮਸਕਾਰ ਕਰ ਦੇਵੇ ਉਹਦੀ ਵੀ ਦਰਗਾਹ ਵਿੱਚ ਸੁਣੀ ਜਾਂਦੀ ਆ। ਇਹ ਏਡੇ ਸਮਰੱਥ ਸਤਿਗੁਰੂ ਹਨ ਗੁਰੂ ਨਾਨਕ ਸਾਹਿਬ। ਮਹਾਰਾਜ ਕਿਹੜੇ ਕੋਹੜੀਆਂ ਨੂੰ ਜਾਣਦੇ ਸਨ, ਜਿਨ੍ਹਾਂ ਕੋਹੜੀਆਂ ਨੂੰ ਸਤਿਗੁਰਾਂ ਨੇ ਜਾ ਜਾ ਤਾਰਿਆ, ਕਿਹੜੀਆਂ ਮਤਾਂ ਦੇ ਸਨ। ਸਤਿਗੁਰਾਂ ਨੇ ਸਾਰੇ ਰਾਜੇ ਜਨਕ ਦੇ ਸਰਾਪੇ ਹੋਇਆਂ ਨੂੰ ਤਾਰ ਦਿੱਤਾ। ਗੁਰੂ ਨਾਨਕ ਸਾਹਿਬ ਨੇ ਜੋ ਕੀਤਾ ਹੈ ਨਾ ਪਾਤਸ਼ਾਹ ਨੇ, ਖਾਲਸਾ ਜੀ ਦੁਨੀਆ ਉੱਤੇ ਕੋਈ ਕਰ ਨਹੀਂ ਸਕਦਾ, ਕਿਉਂਕਿ ਇਹ ਰੱਬ ਕਰ ਸਕਦਾ। ਰੱਬ ਜਿਹੜਾ ਹੈ ਉਹ ਔਗਣਾਂ ਨੂੰ ਛੱਡ ਕੇ ਤੇ ਤਾਰ ਦਿੰਦਾ ਹੈ, ਪਾਪ ਨਹੀਂ ਵੇਂਹਦਾ, ਪਾਪੀ ਦੇ ਪਾਪ ਨਹੀਂ ਉਹ ਵੇਖਦਾ, ਤੇ ਖਾਲਸਾ ਜੀ ਜਿਹੜੇ ਬਾਕੀ ਹਨ ਉਹ ਪਾਪ ਵੇਖਦੇ ਹਨ। ਸੋ ਮਹਾਰਾਜ ਨੇ ਕਿਰਪਾ ਕੀਤੀ, ਇਹ ਗੁਰਸਿੱਖ ਜੁੜ ਗਿਆ। ਉਹ ਤੋਂ ਬਾਅਦ ਦੱਸਦੇ ਆ ਭਾਈ ਸਾਹਿਬ ਵੀ ਇਹਨਾਂ ਦੇ ਸ਼ਾਇਦ ਭੈਣ ਨੇ ਖਾਲਸਾ ਜੀ, ਉਹ ਭਾਈ ਸਾਹਿਬ ਦੀ ਭੈਣ ਹੈ, ਤੇ ਇਹਨਾਂ ਉਹ ਵੀ ਬਿਜ਼ਨਸਮੈਨ ਨੇ। ਚਲੋ ਮਹਾਰਾਜ ਦੀ ਕਿਰਪਾ, ਕੋਈ ਕੱਪੜੇ ਦਾ ਉਹਨਾਂ ਦਾ ਬਿਜ਼ਨਸ ਹੈ, ਕਲਕੱਤੇ ਰਹਿੰਦੇ ਨੇ ਉਹ। ਤੇ ਉਹ ਦੱਸਦੇ ਆ ਵੀ ਉਹਨਾਂ ਦੇ ਵੀ ਇੱਦਾਂ ਜਿੱਦਾਂ ਮੇਰੇ ਨਾਲ ਹੋਈ, ਕਹਿੰਦਾ ਵੀ ਪੰਜ ਕੁ ਸਾਲ ਛੇ ਸਾਲ ਬਾਅਦ ਦੀ ਗੱਲ, ਉਹਨਾਂ ਦੇ ਵੀ ਇੱਦਾਂ ਲੋਸ ਹੋ ਗਿਆ। ਮੇਰੇ ਜੀਜਾ ਨੇ ਮੇਰੇ ਨਾਲ ਗੱਲ ਕੀਤੀ ਵੀ ਇੱਦਾਂ ਇੱਦਾਂ ਚੱਕਰ ਪੈ ਗਿਆ ਵੀ ਉਹਨਾਂ ਨੇ ਕੋਈ ਖਾਲਸਾ ਜੀ ਪ੍ਰਾਪਰਟੀ ਖਰੀਦੀ ਸੀ, ਉਹਦੇ ਵਿੱਚ ਪੈਸੇ ਜਿੱਦਾਂ ਸ਼ੇਅਰ ਮਾਰਕੀਟ ਹੁੰਦੀ ਹੈ ਸ਼ਾਇਦ ਇੱਦਾਂ, ਉਹਦੇ ਵਿੱਚ ਪੈਸੇ ਲਾਏ ਸੀ, ਬਹੁਤ ਸਾਰੇ ਪੈਸੇ। ਚਲੋ ਉਹਨਾਂ ਨੂੰ ਪਹਿਲਾਂ ਮੁਨਾਫਾ ਵੀ ਹੁੰਦਾ ਰਿਹਾ, ਫਾਇਦਾ ਵੀ ਹੁੰਦਾ ਰਿਹਾ। ਜਦੋਂ ਬੰਦੇ ਨੂੰ ਲਾਲਚ ਹੋ ਜਾਂਦਾ।
ਫਿਰ ਬੰਦਾ ਖਾਲਸਾ ਜੀ ਲੋਭ ਦੇ ਵਿੱਚ ਫਸਦਾ ਜਾਂਦਾ ਤੇ ਲੋਭ ਬੰਦੇ ਨੂੰ ਸੁੱਖ ਨਹੀਂ ਕਦੇ ਦਿੰਦਾ। ਸੁੱਖ ਬੰਦੇ ਨੂੰ ਸਬਰ ਵਿੱਚੋਂ ਹੋਣਾ। ਸਬਰ ਹੀ ਜਿਹੜਾ ਹੈ, ਸਬਰ ਤੇ ਸੰਤੋਖ ਜਿਹੜਾ ਹੈ ਨਾ, ਉਹ ਬੰਦੇ ਨੂੰ ਰਾਜਾ ਬਣਾਉਂਦਾ, ਨਾ ਕਿ ਲੋਭ। ਲੋਭ ਜਿਹੜਾ ਹੈ ਉਹ ਬੰਦੇ ਨੂੰ ਡੋਬਦਾ ਹੀ ਹੈ, ਤਾਰਦਾ ਜਾਂ ਮੋਹ ਤੇ ਲੋਭ ਇਹ ਦੋਵੇਂ ਬੰਦੇ ਨੂੰ ਉਸ ਭਵਜਲ ਤੋਂ ਪਾਰ ਨਹੀਂ ਜਾਣ ਦਿੰਦੇ। ਤੇ ਖਾਲਸਾ ਜੀ ਉਹ ਭਾਈ ਸਾਹਿਬ ਦੱਸਦੇ ਕਿ ਮੈਂ ਆਪਣੀ ਭੈਣ ਨੂੰ ਤੇ ਆਪਣੇ ਜੀਜੇ ਨੂੰ ਆਖਿਆ ਵੀ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰੋ, ਤੁਹਾਡੇ ਤੇ ਕਿਰਪਾ ਹੋਊਗੀ। ਤੇ ਉਹ ਦੱਸਦੇ ਆ ਭਾਈ ਸਾਹਿਬ ਵੀ ਮਹਾਰਾਜ ਦੀ ਐਡੀ ਕਿਰਪਾ ਵਰਤੀ, ਸਤਿਗੁਰਾਂ ਨੇ ਐਡੀ ਦਇਆ ਕੀਤੀ, ਮੈਂ ਭੈਣ ਨੂੰ ਕਿਹਾ ਵੀ ਤੁਸੀਂ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰੋ, ਵੀ ਮੈਂ ਕਦੇ ਉੱਥੇ ਗਿਆ ਨਹੀਂ, ਤੁਸੀਂ ਜਾ ਕੇ ਆਓ, ਵੀ ਤੁਸੀਂ ਤਾਂ ਇੰਡੀਆ ਰਹਿੰਦੇ ਹੋ, ਤੁਸੀਂ ਜਾ ਸਕਦੇ ਹੋ। ਕਹਿੰਦੇ ਵੀ ਮਹਾਰਾਜ ਦੀ ਕਿਰਪਾ ਸਦਕਾ ਫਿਰ ਅਸੀਂ ਨਾ ਭੈਣ ਹੁਣੀਆਂ ਨੂੰ ਘੱਲਿਆ ਤੇ ਭੈਣ ਹੁਣੀ ਉੱਥੇ ਗਏ ਬਾਬਾ ਦੀਪ ਸਿੰਘ ਸਾਹਿਬ ਦੇ ਘਰ। ਜਦੋਂ ਉੱਥੇ ਗਏ ਤੇ ਦੋਵੇਂ ਜੀਅ ਤੇ ਨਾਲ ਇਹਨਾਂ ਦੇ ਆਸੇ ਪਾਸਿਓਂ ਪਰਿਵਾਰ ਦੇ ਜੀਅ ਵੀ ਗਏ। ਜਦੋਂ ਉੱਥੇ ਪਹੁੰਚੇ, ਉੱਥੇ ਤਿੰਨ ਕਿ ਚਾਰ ਦਿਨ ਇਹ ਰਹੇ ਤੇ ਉੱਥੇ ਨਾ ਚੌਥੇ ਤੀਜੇ ਦਿਨ ਦੀ ਗੱਲ ਆ ਵੀ ਇਹਨਾਂ ਨੇ ਸੋਚਿਆ ਵੀ ਚਲੋ ਲਾਗੇ ਲਾਗੇ ਸਥਾਨ ਦਰਸ਼ਨ ਕਰ ਲਈਏ। ਤਰਨ ਤਾਰਨ ਸਾਹਿਬ ਵੀ ਗਏ, ਜਿਹੜਾ ਝੂਲਣੇ ਮਹਿਲ ਸਥਾਨ ਉੱਥੇ ਵੀ ਗਏ, ਲਲਕਾਰ ਸਾਹਿਬ ਸਥਾਨ ਹੈ, ਲਕੀਰ ਸਾਹਿਬ ਸਥਾਨ ਹੈ, ਬਾਬਾ ਨੌਧ ਸਿੰਘ ਸਾਹਿਬ ਦੇ ਸਮਾਧੇ ਜਦੋਂ ਗਏ, ਕਹਿੰਦੇ ਬਾਬਾ ਨੌਧ ਸਿੰਘ ਦੇ ਸਮਾਧੇ 'ਤੇ ਨਾ ਇਹ ਜਦੋਂ ਇਹਨਾਂ ਨੇ ਗੱਡੀ ਲਾਈ ਉੱਥੇ, ਤੇ ਉੱਥੇ ਕੁਦਰਤੀ ਇੱਕ ਨਿਹੰਗ ਸਿੰਘ ਬੜੇ ਜਵਾਨ ਤੇ ਬੜੇ ਖੁਸ਼ ਖਲੋਤੇ ਤੇ ਸਾਡੇ ਵੱਲ ਨੂੰ ਭੈਣ ਕੇ ਉਹ ਦੱਸਦੇ ਭਾਈ ਸਾਹਿਬ ਵੀ ਭੈਣ ਕਹਿੰਦੀ ਸਾਡੇ ਵੱਲ ਵੇਖਦੇ, ਤੇ ਕਹਿੰਦੇ ਵੀ ਮੈਨੂੰ ਬੜਾ ਉਹਨਾਂ ਵੱਲ ਵੇਖ ਕੇ ਸ਼ਾਂਤੀ ਫੀਲ ਹੋਈ ਤੇ ਮੈਂ ਨਾ ਆਪਣੇ ਪਰਸ ਦੇ ਵਿੱਚੋਂ ਪੰਜ ਸੌ ਰੁਪਈਆ ਕੱਢ ਕੇ ਤੇ ਉਹ ਭੈਣ, ਉਹਨਾਂ ਦੀ ਭੈਣ ਜਿਹੜੀ ਭਾਈ ਸਾਹਿਬ ਦੀ, ਉਹ ਨਿਹੰਗ ਸਿੰਘ ਨੂੰ ਜਦੋਂ ਦੇਣ ਲੱਗੇ ਨਾ ਤੇ ਉਹ ਬੜਾ ਖੁਸ਼ ਹੋਇਆ। ਉਹਨੇ ਕਿਹਾ ਧੀਏ ਬਾਬਾ ਨੋਧ ਸਿੰਘ ਸਾਹਿਬ ਤੇਰੇ ਸਾਰੇ ਕਾਜ ਸਵਾਰੇ, ਤੇ ਬੜੇ ਖੁਸ਼ ਹੋ ਕੇ ਅਰਦਾਸ। ਕਹਿੰਦੇ ਵੀ ਉਹ ਭੈਣ, ਭਾਈ ਸਾਹਿਬ ਦੱਸਦੇ ਕਿ ਭੈਣ ਮੇਰੇ ਨੇ ਪੁੱਛਿਆ ਬਾਬਾ ਜੀ ਅਸੀਂ ਮਹਾਰਾਜ ਦੇ ਚਰਨਾਂ ਵਿੱਚ ਅਰਜ਼ ਕਰਨੀ ਆਏ ਹਾਂ ਵੀ ਅਸੀਂ ਫਸ ਗਏ ਹਾਂ, ਵੀ ਸਾਡਾ ਨੁਕਸਾਨ ਨਾ ਹੋਵੇ ਤੇ ਮਹਾਰਾਜ ਕਿਰਪਾ ਕਰ ਦੇਣ, ਜੇ ਸਾਡਾ ਨੁਕਸਾਨ ਹੋ ਗਿਆ ਤੇ ਅਸੀਂ ਰੁਲ ਜਾਵਾਂਗੇ, ਸਾਡਾ ਸਾਰਾ ਦਾ ਸਾਰਾ ਬਿਜ਼ਨਸ ਜਿਹੜਾ ਉਹ ਖਤਮ ਹੋ ਜਾਣਾ, ਜੋ ਕੰਮਕਾਰ ਕਾਰੋਬਾਰ ਹੈ, ਤੇ ਜੇ ਬਾਬਾ ਦੀਪ ਸਿੰਘ ਸਾਹਿਬ ਕਲਾ ਵਰਤਾ ਦੇਣ ਤੇ ਮਹਾਰਾਜ ਕਿਰਪਾ ਕਰ ਦੇਣ, ਉਹ ਜਿਹੜਾ ਸਾਡਾ ਮੁਨਾਫਾ ਹੈ ਸਾਨੂੰ ਮਿਲ ਜਾਵੇ। ਤੇ ਉਹ ਖਾਲਸਾ ਜੀ ਨਿਹੰਗ ਸਿੰਘ ਸਨ ਜਿਹੜੇ, ਉਹਨਾਂ ਨੇ ਉੱਦਾਂ ਹੀ, ਕਿਉਂਕਿ ਫੌਜ ਜਿਹੜੀ ਆ ਉਹ ਜਿੱਥੇ ਹੋਵੇ ਅਰਦਾਸ ਜ਼ਰੂਰ ਕਰਦੀ ਹੈ ਜੇ ਕੋਈ ਮਾਇਆ ਦੇਵੇ, ਉਹਨਾਂ ਨੇ ਜੈਕਾਰਾ ਛੱਡ ਕੇ ਤੇ ਅਰਦਾਸ ਕੀਤੀ, ਮਹਾਰਾਜ ਵੀ ਆਹ ਸੇਵਕ ਆਏ ਆ, ਤੁਹਾਡੀ ਫੌਜ ਨੂੰ ਪੰਜ ਸੌ ਦਮੜਾ ਦਿੱਤਾ ਤੇ ਕਿਰਪਾ ਕਰੋ ਇਹਨਾਂ ਦਾ ਜਿਹੜਾ ਵੀ ਕਾਰਜ ਆ ਫਤਿਹ ਹੋ ਜਾਵੇ। ਇਹਨੇ ਗੱਲ ਕਹਿ ਕੇ ਤੇ ਨਿਹੰਗ ਸਿੰਘ ਕਹਿਣ ਲੱਗੇ, ਧੀਏ ਤੇ ਤੁਸੀਂ ਨਾ ਇੱਕ ਕੁਇੰਟਲ ਚਣੇ ਸੁੱਖੋ, ਇੱਥੇ ਘੋੜਿਆਂ ਨੂੰ ਪਾਓ, ਘੋੜੇ ਅਸੀਸਾਂ ਦੇਣਗੇ, ਜਿਹੜਾ ਘੋੜਿਆਂ ਦੀ ਖੁਸ਼ੀ ਲੈਂਦਾ ਉਹਨਾਂ ਨੂੰ ਸਤਿਗੁਰਾਂ ਦੀ ਖੁਸ਼ੀ ਮਿਲ ਜਾਂਦੀ, ਇਹ ਅਰਦਾਸ ਕਰੋ। ਖਾਲਸਾ ਜੀ ਉਹ ਕਿਤੇ ਉਹਨਾਂ ਨੇ ਸਾਰਾ ਵੇਖਿਆ ਵੀ ਉੱਥੇ ਕਿੱਥੇ ਤਬੇਲਾ ਬਣਿਆ, ਅਗਲੇ ਬੰਨੇ ਸਾਰਾ ਵੇਖ ਚਾਖ ਕੇ ਉਹ ਗਏ ਤੇ ਉਹ ਤੋਂ ਬਾਅਦ ਵਾਪਸ ਚਲੇ ਗਏ। ਤੇ ਉਹਨਾਂ ਨੇ ਪੁੱਛਿਆ ਬਾਬਾ ਜੀ ਹੁਣੇ ਚੜ੍ਹਾਈਏ ਕਿ ਜਾਂ ਜਦੋਂ ਕਾਰਜ ਹੋਣ ਤੋਂ ਚੜ੍ਹਾਈਏ? ਉਹ ਕਹਿੰਦੇ ਤੁਹਾਡੀ ਇੱਛਾ ਹੈ।
ਅਤੇ ਤੁਸੀਂ ਕਾਰਜ ਹੋਣ ਤੋਂ ਚੜ੍ਹਾ ਦਿਓ। ਅਤੇ ਇੱਦਾਂ ਖਾਲਸਾ ਜੀ ਮਹਾਰਾਜ ਨੇ ਕਿਰਪਾ ਕੀਤੀ, ਭੈਣ ਹੁਣੀ ਦਰਸ਼ਨ ਕਰਕੇ ਅਤੇ ਉੱਥੋਂ ਵਾਪਸ ਆ ਗਏ। ਉਸੇ ਹਫ਼ਤੇ ਮਹਾਰਾਜ ਨੇ ਕਿਰਪਾ ਕੀਤੀ, ਉਹਨਾਂ ਨੂੰ ਖਾਲਸਾ ਜੀ ਲੱਖਾਂ ਦਾ ਜਿਹੜਾ ਉਹ ਫਾਇਦਾ ਹੋਇਆ, ਮਹਾਰਾਜ ਨੇ ਕਲਾ ਵਰਤਾ ਦਿੱਤੀ। ਅਤੇ ਫਿਰ ਉਹ ਚੱਲ ਕੇ ਗਏ ਅਤੇ ਜਦੋਂ ਘੋੜਿਆਂ ਦਾ ਜਿਹੜਾ ਕਾਰਜ ਸੀ, ਅਤੇ ਜਦੋਂ ਘੋੜਿਆਂ ਦੇ ਚਣੇ ਪਾਉਣੇ ਸੀ ਉਹ ਲੇਟ ਹੋ ਗਏ, ਮਤਲਬ ਹੁਣ ਕਾਰਜ ਹੋ ਗਿਆ ਅਤੇ ਉਦੋਂ ਖਾਲਸਾ ਜੀ ਥੋੜ੍ਹੇ ਚਿਰ ਬਾਅਦ ਹੀ ਦੇ ਆਉਣੀ ਚਾਹੀਦੀ ਆ ਸੇਵਾ, ਉਹਨੂੰ ਲਮਕਾਉਣਾ ਨਹੀਂ ਚਾਹੀਦਾ, ਸ਼ੁਕਰਾਨੇ ਦੀ ਸੇਵਾ ਛੇਤੀ ਦੇ ਦੇਣੀ ਚਾਹੀਦੀ ਆ। ਜਦੋਂ ਕਰਦਿਆਂ ਕਰਾਉਂਦਿਆਂ ਸਤਿਗੁਰਾਂ ਨੇ ਕਿਰਪਾ ਕੀਤੀ ਅਤੇ ਇਹ ਖਾਲਸਾ ਜੀ ਗਏ ਨਾ, ਅਤੇ ਜਦੋਂ ਪਹੁੰਚੇ ਨਾ ਅਤੇ ਇਹਨਾਂ ਦੇ ਨਾ ਕਿਤੇ ਖਾਲਸਾ ਜੀ ਕੋਈ ਗੋਦਾਮ ਸੀ, ਉਹ ਦੱਸਦੇ ਵੀ ਉਹਨਾਂ ਦਾ ਕੋਈ ਗੋਦਾਮ ਸੀ ਜਿੱਥੇ ਸਮਾਨ ਵਗੈਰਾ ਆਪਾਂ ਰੱਖਣ, ਜਿਹੜੇ ਵੱਡੀਆਂ ਫਰਮਾਂ ਵਾਲੇ ਆ। ਅਤੇ ਮਤਲਬ ਮੈਂ ਇਹ ਗੱਲ ਕਰਦਾ ਵੀ ਕਿੱਡੇ ਕਿੱਡੇ ਅਮੀਰ ਲੋਕ ਜਿਹੜੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਆਉਂਦੇ ਆ, ਕਿੱਡੇ ਕਿੱਡੇ ਅਮੀਰ। ਪਰ ਮੈਂ ਇਹ ਵੀ ਗੱਲ ਤੋਂ ਸੰਕੋਚ ਨਹੀਂ ਕਰਦਾ, ਕਹਿਣ ਲੱਗਾ ਸਿੱਧਾ ਕਹੂੰਗਾ, ਭਾਵੇਂ ਉਹ ਸੁਣਦੇ ਹੋਣ। ਜਿੰਨੇ ਲੋਕ ਅਮੀਰ ਹੁੰਦੇ ਆ ਉਹਨਾਂ ਦਾ ਦਿਲ ਖਾਲਸਾ ਜੀ ਕੀੜੀ ਨਾਲੋਂ ਛੋਟਾ ਹੁੰਦਾ, ਚੂਹਾ ਵੀ ਵੱਡਾ ਹੁੰਦਾ, ਕੀੜੀ ਨਾਲੋਂ ਛੋਟਾ ਹੁੰਦਾ। ਉਹ ਸੇਵਾ ਕੱਢਣ ਲੱਗਿਆ ਉਹਨਾਂ ਨੂੰ ਮੌਤ ਪੈ ਜਾਂਦੀ। ਇਹ ਸੱਚੀ ਗੱਲ ਆ, ਇਹ ਸੱਚਾਈ ਹੈ, ਭਾਵੇਂ ਬੇਸ਼ੱਕ ਉਹ ਸੁਣਦੇ ਹੋਣ। ਅਤੇ ਉਹਨਾਂ ਨੇ ਮੈਨੂੰ ਪੁੱਛਿਆ ਵੀ ਵੀ ਤੁਸੀਂ ਹੋਰ ਕਿਹੜੇ ਕਾਰਜ ਕਰਦੇ? ਮੈਂ ਦੱਸਿਆ ਵੀ ਆਪਾਂ ਬੱਚਿਆਂ ਦੀ ਫੀਸ ਤਾਰਦੇ ਹਾਂ, ਜਿੰਨਾ ਕੁ ਦਾਸ ਕੋਲੇ ਮਾਇਆ ਗੁਰਸਿੱਖਾਂ ਦੀ ਆਉਂਦੀ ਹੈ, ਜਿਹੜੇ ਸੇਵਾ ਕਰਦੇ ਆ ਗੁਰਮੁਖ ਪਿਆਰੇ, ਉਨੀ ਕੁ ਆਪਾਂ ਮਦਦ ਕਰ ਦਿੰਦੇ ਹਾਂ। ਅਤੇ ਆਪਾਂ ਵਿਧਵਾ ਬੀਬੀਆਂ ਨੂੰ ਰਾਸ਼ਨ ਦਿੰਦੇ ਹਾਂ। ਆਪਾਂ ਇੱਕ ਸਿੰਘ ਦਾ ਅੱਗੇ ਘਰ ਬਣਾ ਕੇ ਦਿੱਤਾ, ਦੋਵਾਂ ਦਾ ਹੋਰ ਬਣਾਉਣਾ ਆਇਆ ਹੋਇਆ, ਥੋੜ੍ਹੀ ਮਾਇਆ ਇਕੱਠੀ ਹੋ ਜਾਵੇ ਫਿਰ ਉਹ ਬਣਾਵਾਂਗੇ। ਅਤੇ ਇੱਦਾਂ ਮੈਂ ਦੱਸਿਆ ਵੀ ਇੱਦਾਂ ਕਾਰ ਵਿਹਾਰ ਸਾਡੇ ਚੱਲਦੇ ਆ, ਅਤੇ ਜੇ ਕਿਸੇ ਗਰੀਬ ਗੁਰਬੇ ਨੂੰ ਲੋੜ ਹੋਵੇ ਤਾਂ ਮਾਇਆ ਦੀ ਸੇਵਾ ਵੀ ਕਰ ਦਈਦੀ। ਜਿਵੇਂ ਕੱਲ੍ਹ ਅਸੀਂ ਫਤਿਹਗੜ੍ਹ ਸਾਹਿਬ ਖਾਲਸਾ ਜੀ ਗਏ ਹਾਂ, ਮਹਾਂਕਾਲ ਸਿੰਘ ਜਿਹੜੇ ਬਾਰੇ ਮੈਂ ਦੱਸਿਆ ਸੀ, ਅਤੇ ਉਹ ਥੋੜ੍ਹਾ ਜਿਹਾ ਉਹਨਾਂ ਦਾ ਰਫੜਾ, ਵੈਸੇ ਤਾਂ ਉਹਨਾਂ ਦੇ ਕਮਰੇ ਭਾਵੇਂ ਦੋ ਪਾ ਦਿੰਦੇ, ਉਹਨਾਂ ਦਾ ਲਫੜਾ ਚੱਲਦਾ ਕੋਈ, ਅਤੇ ਉਹਨਾਂ ਨੂੰ ਅਸੀਂ ਆਖਿਆ ਵੀ ਅਸੀਂ ਲਫੜੇ ਦੇ ਵਿੱਚ ਨਹੀਂ ਪੈਣਾ ਅਤੇ ਤੁਸੀਂ ਕੋਈ ਕਿਰਤ ਵਿਰਤ ਸ਼ੁਰੂ ਕਰੋ। ਉਹ ਕਹਿੰਦੇ ਸੀ ਵੀ ਮੈਂ ਪਹਿਲਾਂ ਫਲਾਂ ਦੀ ਰੇਹੜੀ ਲਾਉਂਦਾ ਸਾਂ ਅਤੇ ਮੇਰੇ ਕੋਲ ਹੁਣ ਮਾਇਆ ਨਹੀਂ ਵੀ ਮੈਂ ਉਹ ਰੇਹੜੀ ਲਾ ਸਕਾਂ। ਅਤੇ ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ ਪੰਦਰਾਂ ਕੁ ਹਜ਼ਾਰ ਰੁਪਈਆ, ਮੈਂ ਉਹਨਾਂ ਨੂੰ ਪੁੱਛਿਆ ਸੀ ਕਿੰਨੇ ਪੈਸੇ ਚਾਹੀਦੇ ਕੰਮ ਸ਼ੁਰੂ ਕਰਨ ਵਾਸਤੇ, ਉਹਨਾਂ ਨੇ ਮੈਨੂੰ ਆਖਿਆ ਵੀ ਦਸ ਹਜ਼ਾਰ ਰੁਪਈਆ ਚੱਲ ਜੂਗਾ ਕੰਮ। ਅਤੇ ਮੈਂ ਉਹਨਾਂ ਨੂੰ ਪੰਦਰਾਂ ਹਜ਼ਾਰ ਰੁਪਈਏ ਦੀ ਸੇਵਾ ਦੇ ਆਇਆ ਸਾਂ। ਦਾਸ ਕੋਲੇ ਵੀਡੀਓ ਵੀ ਆ, ਜਿਹਨੂੰ ਚਾਹੀਦੀ ਹੋਵੇ ਵੇਖਣੀ ਹੋਵੇ ਮੈਂ ਭੇਜ ਦਾਂਗਾ, ਅਤੇ ਸੋਚਾਂਗਾ ਜੇ ਇੰਸਟਾਗ੍ਰਾਮ 'ਤੇ ਪਾਉਣੀ ਹੋਈ ਪਾ ਦਾਂਗੇ। ਇਵੇਂ ਖਾਲਸਾ ਜੀ ਜਦੋਂ ਮੈਂ ਗੱਲ ਕੀਤੀ ਨਾ, ਉਹਨਾਂ ਨੇ ਇਹ ਵੇਖੋ ਉਹ ਐਡਾ ਬਿਜ਼ਨਸਮੈਨ ਬੰਦਾ, ਅਤੇ ਮੈਂ ਨਾ ਉਹਨਾਂ ਨੂੰ ਮੈਨੂੰ ਕਹਿੰਦੇ ਵੀ ਅੱਛਾ ਜੇ ਅਸੀਂ ਤੁਹਾਨੂੰ ਸੇਵਾ ਭੇਜ ਦਿਆ ਕਰੀਏ। ਅਤੇ ਮੈਂ ਕਿਹਾ ਵੇਖੋ ਭਾਈ ਸਾਹਿਬ ਜੀ, ਜਿਹੜਾ ਕੋਈ ਸੇਵਾ ਭੇਜਦਾ ਦਾਸ ਲਾਉਂਦਾ ਤਾਂ ਸੰਗਤਾਂ 'ਤੇ ਹੀ ਹੈ, ਆਪਣੇ ਘਰ 'ਤੇ ਆਪਾਂ ਲਾਉਂਦੇ ਨਹੀਂ, ਅਤੇ ਬਾਕੀ ਤੁਹਾਡੀ ਇੱਛਾ। ਮੈਂ ਕਿਸੇ ਨੂੰ ਨਹੀਂ ਕਹਿੰਦਾ ਵੀ ਤੁਸੀਂ ਕਰੋ, ਮੈਂ ਉਹਨਾਂ ਨੂੰ ਕਹਿੰਦਾ ਜਿਹੜੇ ਮੇਰੇ ਬਹੁਤ ਮਿੱਤਰ ਬਣ ਗਏ ਆ, ਅਤੇ ਦੋ ਚਾਰ ਪਰਿਵਾਰ ਨੇ ਜਿੰਨਾਂ ਜਿਹਨਾਂ ਨਾਲ ਮੇਰਾ ਬਹੁਤ ਪ੍ਰੇਮ ਬਣਿਆ, ਅਤੇ ਮੈਂ ਉਹਨਾਂ ਨੂੰ ਸਿੱਧਾ ਕਹਿ ਦਿੰਦਾ ਵੀ ਇੱਥੇ ਲੋੜ ਆ ਭਾਈ, ਜੇ ਤੁਸੀਂ ਕਰ ਸਕਦੇ ਹੋ ਸੇਵਾ ਤਾਂ ਜ਼ਰੂਰ ਕਰੋ। ਬਾਕੀਆਂ ਨੂੰ ਮੈਂ ਕਹਿਣ ਤੋਂ ਥੋੜ੍ਹਾ ਜਿਹਾ ਮੈਨੂੰ ਹੁੰਦਾ ਵੀ ਕੋਈ ਇਹ ਨਾ ਕਹਿ ਦੇ ਵੀ ਇਹ ਪੈਸੇ ਮੰਗਦੇ ਆ। ਅਤੇ ਜਦੋਂ ਇੰਨੀ ਗੱਲ ਕਹੀ ਤਾਂ ਮੈਨੂੰ ਅੱਗੋਂ ਉਹਨਾਂ ਨੇ ਬੜਾ ਬਣਾ ਸੁਣਾ ਕੇ, ਜਿਨ੍ਹਾਂ ਦੀ ਹੱਡ ਬੀਤੀ ਹੈ ਉਹਨਾਂ ਦੀ ਗੱਲ ਕਰਦਾ ਪਿਆ, ਉਹਨਾਂ ਨੇ ਮੈਨੂੰ ਹੌਲੀ ਜਿਹੀ ਕਿਹਾ ਵੀ ਕਹਿੰਦੇ ਨਹੀਂ ਨਹੀਂ ਇਹ ਬੰਦੇ ਹਰ ਇੱਕ ਬੰਦੇ ਨੂੰ ਰੱਬ ਨੇ ਹੱਥ ਦੇ ਕੇ ਘੱਲੇ ਆ ਅਤੇ ਹਰ ਇੱਕ ਬੰਦਾ ਜਿਹੜਾ ਉਹ ਕਮਾ ਸਕਦਾ ਅਤੇ ਜ਼ਰੂਰੀ ਨਹੀਂ ਕਿਸੇ ਦੀ ਸੇਵਾ ਕਰਨੀ। ਮੈਨੂੰ ਬੜਾ ਔਡ ਜਿਹਾ ਲੱਗਾ, ਪਰ ਮੈਂ ਚਲੋ ਹੱਡ ਬੀਤੀ ਸੁਣਾਉਣੀ ਸੀ, ਬਾਬਾ ਦੀਪ ਸਿੰਘ ਸਾਹਿਬ ਦੀ ਇਹਦੇ ਵਿੱਚ ਮਹਿਮਾ। ਅਤੇ ਉਹ ਖਾਲਸਾ ਜੀ ਕਹਿੰਦੇ ਵੀ ਭੈਣ ਜਿਹੜੀ ਉਹ ਹ- ਚਣੇ ਪਾਉਣ ਨਹੀਂ ਗਈ ਅਤੇ ਕੁਝ ਸਮਾਂ ਪੈ ਗਿਆ ਅਤੇ ਉਹਨਾਂ ਦੇ ਗੋਦਾਮ ਸੀਗੇ, ਉਹ 'ਚ ਕੱਪੜਾ ਸੀ ਜਾਂ ਕੋਈ ਹੋਰ ਸਮਾਨ ਹੋਊਗਾ, ਵਾਹਿਗੁਰੂ ਜਾਣੇ। ਅਤੇ ਕਿਉਂਕਿ ਮੈਨੂੰ ਉਹਨਾਂ ਨੇ ਮੇਰਾ ਇੱਥੇ ਇੱਕ ਮਨ ਖੱਟਾ ਕਰ ਦਿੱਤਾ ਸੀ ਜਦੋਂ ਆਹ ਗੱਲ ਕੀਤੀ, ਮੇਰਾ ਜੀਅ ਨਹੀਂ ਸੀ ਕਰਦਾ ਵੀ ਇਹ ਸੁਣਾਵਾਂ, ਪਰ ਇਹਦੇ ਵਿੱਚ ਬਾਬਾ ਦੀਪ ਸਿੰਘ ਸਾਹਿਬ ਦੀ ਮਹਿਮਾ ਇਸ ਕਰਕੇ ਆਪ ਸੰਗਤਾਂ ਦੇ ਸਾਹਮਣੇ ਰੱਖ ਰਿਹਾ। ਅਤੇ ਉਹ ਜਦੋਂ ਨਾ ਦਾਸ ਨੇ ਇਹ ਸੁਣੀ ਵੀ ਉਹਨਾਂ ਦੇ ਗੋਦਾਮ ਜਿਹੜਾ ਸੀ ਅਤੇ ਭੈਣ ਗਈ ਨਹੀਂ, ਇਹਨੇ ਆਪਣੇ ਘਰ ਵਾਲੇ ਨੂੰ ਕਿਹਾ ਵੀ ਆਪਾਂ ਉੱਥੇ ਘੋੜਿਆਂ ਨੂੰ ਚਣੇ ਦੇ ਕੇ ਆਈਏ ਵੀ ਉੱਥੇ ਸ਼ੁਕਰਾਨਾ ਕੀਤਾ ਸੀ, ਬੜੀ ਕਿਰਪਾ ਹੋਈ। ਅਤੇ ਖਾਲਸਾ ਜੀ ਇਹ ਬੰਦੇ ਮੁੱਕਰ ਗਏ। ਜਿਹੜਾ ਇਹ ਭਾਈ ਸਾਹਿਬ ਜਿਹੜੀ ਹੱਡ ਬੀਤੀ ਸੁਣਾਉ ਰਹੇ ਆ, ਇਹਦਾ ਜੀਜਾ ਅਤੇ ਇਹ ਇਹਨਾਂ ਨੇ ਆਖਿਆ ਵੀ ਕੋਈ ਗੱਲ ਨਹੀਂ, ਚਲੋ ਕਾਰਜ ਹੋ ਗਿਆ ਵਾ, ਜਦੋਂ ਹੁਣ ਜਾਵਾਂਗੇ ਜ਼ਰੂਰੀ, ਹੁਣ ਕਲਕੱਤਿਓਂ ਕੌਣ ਜਾਵੇ ਅੰਮ੍ਰਿਤਸਰ, ਅਤੇ ਜਦੋਂ ਕਦੇ ਸਬੱਬ ਬਣੂਗਾ ਜਾਵਾਂਗੇ ਤਾਂ ਚੜ੍ਹਾਵਾਂਗੇ। ਇਹ ਗੱਲ ਇਹਨਾਂ ਨੇ ਕੀਤੀ। ਆਪਣੇ ਮੂੰਹੋਂ ਦੱਸਦਾ ਬੰਦਾ ਇਹ ਜਿਹੜਾ ਹੱਡ ਬੀਤੀ ਸੁਣਾ ਰਿਹਾ, ਆਪਣੇ ਮੂੰਹੋਂ ਕਹਿੰਦਾ ਵੀ ਅਸੀਂ ਇਹ ਗੱਲ ਕਹਿ ਬੈਠੇ। ਕਹਿੰਦੇ ਜਦੋਂ ਇਹ ਗੱਲ ਕਹੀ ਉਸੇ ਰਾਤ ਗੋਦਾਮ ਨੂੰ ਕੋਈ ਦਿੱਕਤ ਆ ਗਈ ਅਤੇ ਅੱਗ ਲੱਗ ਗਈ। ਖਾਲਸਾ ਜੀ ਬਹੁਤ ਸਾਰਾ ਸਮਾਨ ਇਹਨਾਂ ਦਾ ਸੜ ਗਿਆ। ਜਦੋਂ ਸੜਿਆ ਤੇ ਅਗਲੇ ਦਿਨ ਭਾਜੜ ਪੈ ਗਈ ਅਤੇ ਘਰ ਵਾਲੀ ਕਹਿੰਦੀ ਵੀ ਜਿਹੜੀ ਇਹਦੀ ਭੈਣ ਸੀ ਭਾਈ ਸਾਹਿਬ ਦੀ ਅਤੇ ਉਹਦੇ ਜੀਜੇ ਦੀ, ਉਹ ਉਹ ਕਹਿੰਦੀ ਵੀ ਆਪਾਂ ਉੱਥੇ ਚਣੇ ਨਹੀਂ ਦਿੱਤੇ ਤਾਂ ਹੋਇਆ ਅਤੇ ਆਪਾਂ ਦੇ ਕੇ ਆਈਏ। ਇਹ ਨਹੀਂ ਮੰਨੇ ਅਤੇ ਉਹ ਬੀਬੀ ਵਿਚਾਰੀ ਆਪ ਹੀ ਉਹਨੇ ਟ੍ਰੇਨ ਫੜੀ ਅਤੇ ਉਹ ਉੱਥੇ ਪਹੁੰਚ ਗਈ। ਜਦੋਂ ਉੱਥੇ ਪਹੁੰਚੇ ਚਣੇ ਚੜ੍ਹਾਏ, ਚਣੇ ਚੜ੍ਹਾ ਕੇ ਅਤੇ ਖਾਲਸਾ ਜੀ ਭੈਣ ਉੱਥੇ ਅਜੇ ਬਾਬਾ ਨੋਹ ਸਿੰਘ ਦੇ ਸਮਾਧੇ ਸੀਗੀ ਅਤੇ ਉੱਥੇ ਨਾ ਉਹ ਨਿਹੰਗ ਸਿੰਘ ਉਹਨੂੰ ਫੇਰ ਦਿਖਿਆ, ਉਹੀ ਜਿਹਨੂੰ ਪੰਜ ਸੌ ਦਿੱਤਾ ਸੀ। ਅਤੇ ਜਦੋਂ ਨਾ ਉਹਨੂੰ ਫੇਰ ਪਰਸ 'ਚੋਂ ਕੱਢ ਕੇ ਭੈਣ ਪੰਜ ਸੌ ਦੇਣ ਲੱਗੀ ਅਤੇ ਉਹ ਉਹਨੇ ਮਨ੍ਹਾ ਕਰਤਾ, ਉਹਨਾਂ ਨੇ ਮਨ੍ਹਾ ਕਰਤਾ। ਅਤੇ ਉਹ ਭੈਣ ਕਹਿੰਦੀ ਵੀ ਨਹੀਂ ਤੁਸੀਂ ਲੈ ਲਓ, ਅਤੇ ਉਹ ਕਹਿੰਦੇ ਨਹੀਂ ਮੈਂ ਇਹ ਪੈਸੇ ਨਹੀਂ ਲੈਣੇ, ਤੁਸੀਂ ਕਿਰਤਘਣ ਬੰਦੇ ਹੋ, ਤੁਸੀਂ ਬੰਦੇ ਚੰਗੇ ਨਹੀਂ। ਇਹ ਗੱਲ ਉਹਨਾਂ ਨੇ ਆਖੀ। ਅਤੇ ਭੈਣ ਕਹਿੰਦੀ ਵੀ ਮੈਂ ਬੜੀ ਉਹ ਅਚੰਭੇ 'ਚ ਆਈ, ਉਹ ਭਾਈ ਸਾਹਿਬ ਦੱਸਦੇ ਮੇਰੀ ਭੈਣ ਕਹਿੰਦੀ ਮੈਂ ਬੜੇ ਅਚੰਭੇ 'ਚ ਆਈ, ਇਹ ਕਿੱਦਾਂ ਹੋਇਆ? ਅਤੇ ਉਹ ਨਿਹੰਗ ਸਿੰਘ ਨੇ ਖਾਲਸਾ ਜੀ ਇਹ ਬੋਲ ਬੋਲੇ ਵੀ ਜੇ ਪਹਿਲਾਂ ਆ ਜਾਂਦੇ ਅਤੇ ਜਿਹੜਾ ਸੜਿਆ ਸਭ ਕੁਝ, ਜਿਹੜਾ ਸਵਾਹ ਹੋਇਆ ਸਮਾਨ ਉਹ ਨਾ ਹੁੰਦਾ। ਤੁਸੀਂ ਮੁੱਕਰੇ ਹੋ, ਸੇਵਾ ਤੋਂ ਮੁੱਕਰੇ ਹੋ, ਜੇ ਸੇਵਾ ਤੋਂ ਨਾ ਮੁੱਕਰਦੇ ਸ਼ਹੀਦ ਤੁਹਾਨੂੰ ਹੋਰ ਥਾਂ ਲੈ ਕੇ ਜਾਂਦੇ। ਇਹ ਖਾਲਸਾ ਜੀ ਹੱਡ ਬੀਤੀ ਸੀ। ਅਤੇ ਫਿਰ ਉਹ ਭੈਣ ਨੇ ਉਹਨਾਂ ਕੋਲੋਂ ਮਾਫੀ ਵੀ ਮੰਗੀ ਸੀ। ਅਤੇ ਉਹ ਫੌਜ, ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਇਹ ਜਿਹੜੇ ਅਸਥਾਨ ਨੇ ਸਤਿਗੁਰਾਂ ਦੇ ਸਾਰੇ ਹੀ, ਇੱਕ ਨਹੀਂ ਦੋ ਨਹੀਂ ਸਾਰੇ ਹੀ, ਸਭ ਤੋਂ ਜ਼ਿਆਦਾ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ, ਫਿਰ ਉਹ ਤੋਂ ਬਾਅਦ ਹਜ਼ੂਰ ਸਾਹਿਬ, ਇਹਨਾਂ ਸਥਾਨਾਂ 'ਤੇ, ਵੱਡਿਆਂ ਸਥਾਨਾਂ 'ਤੇ, ਸ਼ਹੀਦਾਂ ਦੇ ਸਥਾਨਾਂ 'ਤੇ ਬਹੁਤ ਕੁਦਰਤੀ ਖੇਡਾਂ ਵਰਤਦੀਆਂ ਜੇ। ਸਰੀਰ ਕਰਕੇ ਵੀ ਸ਼ਹੀਦ ਉੱਥੇ ਹਾਜ਼ਰ ਹੋ ਕੇ ਗੱਲ ਕਰ ਲੈਂਦੇ ਆ। ਉਹ ਖਾਲਸਾ ਜੀ ਕੋਈ ਇਹੋ ਜਿਹਾ ਪਹਿਰਾ ਸੀ ਉਹ ਸਿੰਘ ਦਾ।
ਤੇ ਉਹਨੇ ਦੱਸਿਆ ਵੀ ਜੇ ਪਹਿਲਾਂ ਆਉਂਦੇ, ਜੇ ਸੇਵਾ ਤੋਂ ਮੁੱਕਰਦੇ ਨਾ, ਤੇ ਅੱਜ ਸਭ ਕੁਝ ਸਵਾਹ ਨਹੀਂ ਸੀ ਹੋਣਾ। ਐਡੀ ਵੱਡੀ ਦੁਰਲੱਭ ਖਾਲਸਾ ਜੀ ਹੱਡ ਬੀਤੀ ਦਾਸ ਨੇ ਸੁਣੀ, ਬੜਾ ਆਨੰਦ ਆਇਆ। ਹੁਣ ਆਪਾਂ ਜਾਂਦੇ ਹਾਂ ਉੱਥੇ ਤੇ ਮੇਰੇ ਮਨ ਵਿੱਚ ਹੋਰ ਸ਼ਰਧਾ ਵੱਧ ਗਈ ਹੈ ਵੀ ਨਹੀਂ ਭਾਈ, ਇੱਥੇ ਪਤਾ ਨਹੀਂ ਕਿਹੜੇ ਰੂਪ 'ਚ ਸਤਿਗੁਰੂ ਖਲੋਤੇ ਹੋਣੇ ਆ, ਕਿਹੜੇ ਰੂਪ 'ਚ ਫੌਜ ਖਲੋਤੀ ਹੋਣੀ ਆ, ਕਿਹੜੇ ਰੂਪ 'ਚ ਬਾਬਾ ਜੀ ਬਾਬਾ ਨੌਰ ਸਿੰਘ ਸਾਹਿਬ ਹੋਣੇ ਆ, ਬਾਬਾ ਦੀਪ ਸਿੰਘ ਸਾਹਿਬ ਹੋਣੇ ਆ। ਸੋ ਇਹ ਇਹ ਸਤਿਗੁਰਾਂ ਦੇ ਘਰ ਦੀ ਵਡਿਆਈ ਹੈ। ਮਹਾਰਾਜ ਕਿਰਪਾ ਕਰਨ, ਸਤਿਗੁਰ ਸੱਚੇ ਪਾਤਸ਼ਾਹ ਦਇਆ ਕਰਨ। ਤੇ ਇੱਕ ਭੈਣ ਹੁਣਾਂ ਨੇ ਮੈਨੂੰ ਕਿਹਾ ਸੀ ਵੀ ਵੀਰ ਜੀ, ਵੀ ਜਿਹੜੇ ਇਹ ਜਿਨ੍ਹਾਂ ਦੀਆਂ ਕਈ ਇਹੋ ਜਿਹੀਆਂ ਮਾਵਾਂ ਦੀਆਂ ਹੱਡ ਬੀਤੀਆਂ ਨੇ ਬੱਚਿਆਂ ਪ੍ਰਤੀ, ਵੀ ਉਹਨਾਂ ਦੇ ਤੁਸੀਂ ਜੇ ਸਾਨੂੰ ਨੰਬਰ ਦੇ ਸਕੋ। ਤੇ ਖਾਲਸਾ ਜੀ, ਇੱਕ ਗੱਲ ਤੇ ਪਿੱਛੇ ਜੇ ਮੈਂ ਕਿਸੇ ਨੂੰ ਇੱਕ ਨੰਬਰ ਦਿੱਤਾ ਵੀ ਸੀ, ਸਾਲ ਕੁ ਦੀ ਗੱਲ ਹੈ, ਵੀ ਉਹਨਾਂ ਨੇ ਮੈਨੂੰ ਪੁੱਛਿਆ ਸੀ ਵੀ ਇੱਦਾਂ ਕੋਈ ਭੈਣ ਸੀ, ਉਹਦਾ ਕਾਰਜ ਹੋਇਆ ਤੇ ਉਹਦਾ ਨੰਬਰ ਤੁਸੀਂ ਮੈਨੂੰ ਦੇ ਸਕਦੇ ਆ। ਮੈਂ ਉਹਨਾਂ ਨੂੰ ਨੰਬਰ ਦੇ ਦਿੱਤਾ। ਤੇ ਖਾਲਸਾ ਜੀ, ਉਹ ਭੈਣ ਹੁਣਾਂ ਨੇ ਮੈਨੂੰ ਕਿਹਾ ਸੀ ਵੀ ਭਾਈ ਸਾਹਿਬ ਜੀ, ਵੀ ਹਰ ਇੱਕ ਘਰ ਦੀ ਪ੍ਰਾਈਵੇਸੀ ਹੁੰਦੀ ਆ, ਹਰ ਘਰ ਦੇ ਵਿੱਚ ਕਿਸੇ ਦਾ ਘਰ ਵਾਲਾ ਸ਼ੱਕੀ ਹੁੰਦਾ, ਕਿਸੇ ਦਾ ਘਰ ਇੱਦਾਂ ਦਾ ਹੁੰਦਾ। ਤੇ ਉਹ ਉਹ ਥੋੜ੍ਹਾ ਜਿਹਾ ਭੈਣ ਨੇ ਗੁੱਸਾ ਕੀਤਾ। ਉਸ ਤੋਂ ਮੈਂ ਬਾਅਦ ਸੰਕੇ ਇਹਦਾ ਸੰਕੋਚ ਹੀ ਕੀਤਾ ਵੀ ਇਹ ਚੀਜ਼ 'ਤੇ ਆਪਾਂ ਨਾ ਵੜੀਏ। ਔਰ ਦੂਸਰੀ ਗੱਲ, ਦਾਸ ਕੋਲੇ ਕਿਸੇ ਦਾ ਨੰਬਰ ਨਹੀਂ ਸੇਵ। ਮੈਂ ਤੁਹਾਨੂੰ ਜੇ ਤੁਸੀਂ ਕਹੋ ਤੇ ਮੈਂ ਤੁਹਾਨੂੰ ਸਕਰੀਨਸ਼ਾਟ ਤੁਹਾਨੂੰ ਸ਼ੋਅ ਕਰ ਦਾਂਗਾ। ਮੇਰੇ ਕੋਲੇ ਖਾਲਸਾ ਜੀ ਬਹੁਤ ਜ਼ਿਆਦਾ ਮੈਸੇਜ ਆਇਆ ਹੋਇਆ, ਮੇਰੇ ਕੋਲ ਵੇਖਿਆ ਨਹੀਂ ਗਿਆ। ਤੇ ਮੈਂ ਨਾ ਕਦੇ ਕਿਸੇ ਦਾ ਨੰਬਰ ਸੇਵ ਕਰਦਾ। ਮੈਂ ਜਦੋਂ ਸ਼ਾਮ ਨੂੰ ਕਿਤੇ ਇੱਕ ਅੱਧਾ ਨੰਬਰ ਵੇਖਣਾ ਤੇ ਉਹਦੇ ਵਿੱਚ ਕਿਸੇ ਦੀ ਹੱਡ ਬੀਤੀ ਆਈ ਹੁੰਦੀ ਆ, ਉਹ ਮੈਂ ਬੋਲ ਦਿੰਦਾ। ਮੈਂ ਨਾ ਤਾਂ ਨੰਬਰ ਸੇਵ ਰੱਖਦਾ, ਨਾ ਮੈਂ ਵੇਖਣਾ, ਨਾ ਮੈਂ ਕਿਸੇ ਨੂੰ ਪੁੱਛਦਾ ਭਾਈ ਤੇਰਾ ਕਿਹੜਾ ਪਿੰਡ ਆ। ਜਿਹੜਾ ਕੋਈ ਮੈਨੂੰ ਹੱਡ ਬੀਤੀ ਸੁਣਾਉਂਦਾ, ਮੈਂ ਕਿਹਾ ਠੀਕ ਆ ਜੀ, ਮੈਂ ਮਹਾਰਾਜ ਦੇ ਚਰਨਾਂ ਵਿੱਚ ਇਹ ਸਤਿਗੁਰਾਂ ਦੀ ਕਿਰਪਾ ਸਦਕਾ ਚੈਨਲ 'ਤੇ ਪਾ ਦਿਆਂਗੇ, ਸੰਗਤ ਸੁਣ ਲਏਗੀ। ਮੈਂ ਨਹੀਂ ਪੁੱਛਦਾ ਤੁਸੀਂ ਕਿੱਥੋਂ ਦੇ ਜੇ, ਮੇਰਾ ਨੰਬਰ ਸੇਵ ਕਰ ਲਓ, ਆਹ ਕਰ ਲਓ, ਉਹ ਕਰ ਲਓ। ਮੈਂ ਕਦੇ ਕਿਸੇ ਦਾ ਨੰਬਰ ਸੇਵ ਨਹੀਂ ਕੀਤਾ। ਮੈਂ ਥੋੜ੍ਹੇ ਜਿਹੇ ਗੁਰਸਿੱਖ ਪਿਆਰੇ ਨੇ ਜਿਨ੍ਹਾਂ ਨਾਲ ਆਪਣੀ ਬਹੁਤ ਵਧੀਆ ਬਣੀ ਆ, ਉਹਨਾਂ ਦਾ ਨੰਬਰ ਸੇਵ ਕੀਤੇ ਆ। ਬਾਕੀ ਖਾਲਸਾ ਜੀ, ਦਾਸ ਕੋਲ ਇੰਨਾ ਸਮਾਂ ਹੀ ਨਹੀਂ ਹੁੰਦਾ ਵੀ ਮੈਂ ਕਿਸੇ ਦਾ ਨੰਬਰ ਸੇਵ ਕਰ ਸਕਾਂ। ਤੇ ਜਿਹੜੀ ਹੱਡ ਬੀਤੀਆਂ ਵਾਲੇ ਨੰਬਰ ਆ, ਉਹ ਤਾਂ ਮੇਰੇ ਕੋਲ ਹੈ ਨਹੀਂ, ਪਰ ਹਾਂ ਦੋ ਕੁ ਹੱਡ ਬੀਤੀਆਂ ਬੱਚਿਆਂ ਪ੍ਰਤੀ ਸੀ, ਮੈਂ ਵੇਖ ਕੇ ਕੱਲ੍ਹ ਨੂੰ ਥੰਬਨੇਲ ਬੋਲ ਦਾਂਗਾ। ਉਹ ਜਿਹੜੀਆਂ ਭੈਣਾਂ ਨੇ ਦਾਸ ਨੂੰ ਹੱਡ ਬੀਤੀ ਸੁਣਾਈ ਆ, ਜੇ ਹੋ ਸਕੀਆਂ ਤੇ ਉਹ ਮੈਨੂੰ ਮੈਸੇਜ ਕਰ ਦੇਣ, ਮੈਂ ਉਹਨਾਂ ਨੂੰ ਅਗਾਂਹ ਨੰਬਰ ਦੇ ਦੇਵਾਂ। ਵੈਸੇ ਖਾਲਸਾ ਜੀ, ਸੰਗਤ ਕਹਿੰਦੀ ਆ ਵੀ ਸਾਡਾ ਰਾਜ ਰੱਖੋ। ਬਹੁਤ ਸਾਰੀ ਸੰਗਤ ਦੇ ਜਿਹੜੀਆਂ ਹੱਡ ਬੀਤੀਆਂ ਆਉਂਦੀਆਂ ਭੈਣਾਂ ਦੀਆਂ, ਉਹ ਕਹਿੰਦੇ ਵੀ ਸਾਡਾ ਨਾਂ ਨਾ ਲਿਓ, ਨਾ ਸਾਡੇ ਪਿੰਡ ਦਾ ਨਾਂ ਲਿਓ। ਤੇ ਜਿਹੜੀ ਹੱਡ ਬੀਤੀ ਥੋੜ੍ਹੀ ਜਿਹੀ ਉਹ ਕਈ ਵਾਰੀ ਉਹ ਦੱਸਦੀਆਂ ਵੀ ਸਾਡੇ ਨਾਲ ਦੋ ਜਾਣੀਆਂ ਜਾਂਦੀਆਂ ਇੱਦਾਂ ਇੱਦਾਂ, ਇਹ ਵੀ ਨਾ ਦੱਸਿਓ ਵੀ ਸਾਡੇ ਨਾਲ ਕੌਣ ਜਾਂਦੀਆਂ, ਕਿਉਂਕਿ ਉੱਥੋਂ ਪਤਾ ਲੱਗ ਜਾਂਦਾ, ਕਿਉਂਕਿ ਬਹੁਤ ਸਾਰੀ ਸੰਗਤ ਜਿਹੜੀ ਹੱਡ ਬੀਤੀ ਸੁਣਦੀਆਂ ਨੇ। ਤੇ ਕਈਆਂ ਦੇ ਪਰਿਵਾਰਾਂ ਤੋਂ ਚੋਰੀ ਬੀਬੀਆਂ ਜਾਂਦੀਆਂ ਨੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ, ਕਈ ਬੰਦੇ ਚੋਰੀ ਜਾਂਦੇ ਨੇ। ਸੋ ਇਹੋ ਜਿਹੀ ਖੇਡ ਬਣਦੀ ਹੈ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।